ਤਕਰੀਬਨ ਸਤਾਨਵੇਂ ਅਠਾਨਵੇਂ ਬਸ ਇਸ ਇਸੇ।
ਜਲੰਧਰ ਦੂਰਦਰਸ਼ਨ ਤੇ ਤੁਸੀਂ ਦੇਖਦੇ ਰਹੇ ਹੋ ਉਸ ਸਮੇਂ ਦੌਰਾਨ।
ਹਾਂ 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 ਤੇ ਬਸ ਅਸੀਂ ਉੱਥੇ ਸਟਾਰਟਿੰਗ ਭੰਗੜੇ ਤੋਂ ਹੋਈ ਹੈ ਤੇ ਭੰਗੜੇ ਤੋਂ ਕਰਦੇ ਕਰਦੇ ਮੁੜ ਕੇ ਇਸ ਫਿਲਮ ਵਾਲੇ ਪਾਸੇ ਨੂੰ ਕਿਵੇਂ ਚੱਲ ਪਏ, ਬਸ ਕੁਛ ਪਤਾ ਹੀ ਨਹੀਂ ਲੱਗਾ ਗਾ।
ਅੱਛਾ, ਪਤਾ ਹੀ ਨਹੀਂ ਲੱਗਿਆ। ਉਹ ਤੁਹਾਨੂੰ ਗਾਣਿਆਂ ਲਈ ਲੈਂਦੇ ਰਹੇ।
ਹੂੰ ਜੀ।
ਤੁਸੀਂ ਪਹਿਲਾ ਸ਼ੋਅ ਜਿਹੜਾ ਜਲੰਧਰ ਦੂਰਦਰਸ਼ਨ ਦੇ ਵਿੱਚ ਸੀਗਾ, ਉਹ ਕਦੋਂ ਕੀਤਾ ਸੀਗਾ?
ਜਲੰਧਰ ਦੂਰਦਰਸ਼ਨ ਤੇ ਅਸੀਂ ਨਾ ਭੰਗੜਾ ਪਾਉਂਦੇ ਹੁੰਦੇ ਸੀਗੇ ਤੇ ਅਸੀਂ ਉਹਦੇ ਵਿੱਚ ਪ੍ਰੋਗਰਾਮ ਸੀ ਜਮਾ ਤਰੰਗ ਜਵਾਨਾਂ ਵਾਸਤੇ, ਹਨਾ ਹਨਾ ਸ਼ੁਰੂਆਤ ਮੇਰੀ ਉਹ ਤੋਂ ਹੋਈ ਸੀਗੀ।
ਜਮਾ ਤਰੰਗ। ਜ ਅੱਛਾ ਅੱਛਾ, ਹਾਂਜੀ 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 ਹਾਂਜੀ।
ਫਿਰ ਮੈਂ ਕੁਲਜਿੰਦਰ ਸਿੱਧੂ ਬਾਈ ਜੀ ਨਾਲ ਕੀਤੀ ਯੋਧਾ ਦਾ ਵਾਰੀਅਰ, ਤੇ ਉਹਦੇ ਵਿੱਚ ਵੀ ਮੇਰਾ ਸਾਰੀ ਫਿਲਮ ਦੇ ਵਿੱਚ ਹੈਗਾ।
ਅੱਛਾ ਜੀ,
ਫਿਰ ਉਸ ਤੋਂ ਬਾਅਦ ਫਿਰ ਮੈਂ ਟਰੈਕ ਤੇ ਚੜ੍ਹ ਗਿਆ ਦੋ ਹਜ਼ਾਰ ਅਠਾਰਾਂ ਚ ਆ ਕੇ।
ਅੱਛਾ ਜੀ, ਅੱਛਾ ਜੀ।
ਮੈਂ ਫਿਲਮ ਕੀਤੀ ਕਵੀਰਾਜ ਜੀ ਨਾਲ ਸਰਾਭਾ।
ਸਰਾਭਾ
ਸਰਾਭਾ ਆਈ ਸੀ ਹੁਣੀ ਕਿ ਪਿੱਛੇ ਪਿੱਛੇ ਰਿਲੀਜ਼ ਹੋਈ ਆ ਉਹ ਕੱਲ੍ਹ ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਅਠਾਰਾਂ ਰਿਲੀਜ਼ ਹੋਈ ਸੀ।
ਪਿੱਛੇ ਜਿਹੇ ਆਈ ਸੀ। ਹਾਂ, ਸੋ ਦੋ ਕੁ ਸਾਲ। ਹਾਂ,
ਉਸ ਤੋਂ ਦੋ ਹਜ਼ਾਰ ਉਹਦੇ ਸੈੱਟ ਤੋਂ ਮੈਂ ਅਗਲੀ ਫਿਲਮ ਚਲਾ ਗਿਆ ਸਾਲ।
ਹੋਰ ਵੀ ਬਹੁਤ ਆਰਟਿਸਟ ਦੇਖੇ ਹੋਣਗੇ ਉਹਨਾਂ ਨੇ।
ਦਰਅਸਲ ਜਤਿੰਦਰ ਮੌਰ ਬਾਈ ਦੀ ਜਿਹੜੀ ਨਿਗਾਹ ਨਾ ਬਈ, ਉਹ ਇੱਕ ਬਹੁਤ ਵਧੀਆ ਕਲਾ, ਬਹੁਤ ਵਧੀਆ ਡਾਇਰੈਕਟਰ ਆ।
ਹਾਂ ਹਾਂ
ਜੋ ਉਹਦੇ ਮਾਈਂਡ 'ਚ ਹੁੰਦਾ ਵੀ ਯਾਨੀ ਜੇ ਉਹਨੇ ਆਪਣੇ ਨਾਲ ਗੱਲਾਂ ਕਰਦੇ ਨਾ, ਉਹਨੇ ਇੱਕ ਮਾਈਂਡ ਨਾਲ ਇਹ ਸੋਚ ਰਹੇ ਹੁੰਦੇ ਆ ਵੀ ਯਾਰ ਮੇਰੀ ਫਿਲਮ ਦੇ ਵਿੱਚ ਕੀ ਆ, ਕਿਵੇਂ ਆ, ਹਨਾ, ਇੱਦਾਂ।
ਹਾਂ
ਦੂਜੇ ਮਾਈਂਡ ਨਾਲ ਤੁਹਾਡੇ ਨਾਲ ਗੱਲਾਂ ਕਰੀ ਜਾਂਦੇ ਹੁੰਦੇ ਆ।
ਹਾਂ
ਮੈਨੂੰ ਕਿਹੜੇ ਆਰਟਿਸਟ ਆ ਵੀ ਆਪਾਂ ਵੀ ਇੱਕ ਆਰਟਿਸਟ ਆਪਾਂ ਨੂੰ ਚਾਹੀਦਾ ਵੀ ਆਪਾਂ ਇਹ 'ਚ ਫਾਦਰ ਦਾ ਕਰੈਕਟਰ ਕਰਾਉਣਾ।
ਹਾਂ
ਉਹ ਕਹਿੰਦੇ ਜੀ ਕੱਲ੍ਹ ਨੂੰ ਕਿਹੜੇ ਕਿਹੜੇ ਆਰਟਿਸਟ ਆ ਰਹੇ, ਕਹਿੰਦੇ ਆਹ ਆ ਰਹੇ ਆ, ਹੈ ਨਾ, ਕਾਫੀਆਂ ਦੇ ਨਾਮ ਲਏ।
ਹਾਂ।
ਅਤੇ ਜਦੋਂ ਮੇਰਾ ਨਾਮ ਵੀ ਅੱਗੇ ਆਇਆ ਅਤੇ ਫੋਟੋ ਦੇਖੀ, ਕਹਿੰਦੇ ਯਾਰ ਆਹ ਬੰਦਾ ਇੱਧਰੋਂ ਕੱਢ ਕੇ ਅਤੇ ਮੈਨੂੰ ਮੀਟਿੰਗ ਕਰਾਓ ਇਹਦੀ। ਫਿਰ ਸ਼ੂਟਿੰਗ ਤੋਂ ਬਾਅਦ 'ਚ ਮੀਟਿੰਗ ਕੀਤੀ ਮੇਰੇ ਨਾਲ।
ਅੱਛਾ,
ਮੈਨੂੰ ਭਾਈ ਪੁੱਛਣ ਲੱਗੇ ਵੀ ਯਾਰ ਕਿਵੇਂ ਕੀ ਕੀ ਕੀਤਾ। ਮੈਂ ਕਿਹਾ ਇੱਕ ਦੋ ਫਿਲਮਾਂ ਕੀਤੀਆਂ ਹੈਗੀਆਂ, ਹੈ ਨਾ।
ਠੀਕ ਹੈ।
ਅਤੇ ਕਹਿੰਦੇ ਯਾਰ ਆਹ ਡਾਇਲੋਗ ਆ ਵੀ ਉੱਧਰੋਂ ਘੋੜੀ ਭੱਜੀ ਆ ਰਹੀ ਆ ਅਤੇ ਤੁਸੀਂ ਇਹ ਗੱਲ ਕਹਿੰਦੇ ਆ ਵੀ ਵੀ ਯਾਰ ਜਿਉਣਾ ਨਹੀਂ ਲੱਗਦਾ, ਜਿਉਂਦਾ ਚਤਰਾ ਨਹੀਂ ਲੱਗਦਾ, ਹੈ ਨਾ।
ਹਾਂ ਹਾਂ ਹਾਂ।
ਅਤੇ ਮੈਂ ਉਹ ਪਤਾ ਨਹੀਂ ਨਾਲ, ਹਾਂ ਵਿਕਰਮ ਬਾਈ ਜੀ ਸੀਗੇ ਨਾਲ, ਹੈ ਨਾ, ਅਤੇ ਉਹ ਬੈਠੇ ਉਹਨਾਂ ਨਾਲ ਗੱਲ ਕਰਨ ਲੱਗੇ ਅਤੇ ਮੈਂ ਬੋਲ ਕੇ ਅਤੇ ਮੈਂ ਕਿਹਾ ਜੀ ਲਓ ਜੀ ਆਹ ਚੀਜ਼ ਆਏ ਆ ਹੈਂ।
ਮੈਂ ਅੱਛਾ, ਹਾਂਜੀ,
ਅਤੇ ਮੈਂ ਉਵੇਂ ਨਿਗਾਹ ਘੁਮਾ ਕੇ, ਯਾਰ ਚਤਰਾ ਨਹੀਂ ਲੱਗਦਾ ਜਿਉਣਿਆ, ਕਹਿੰਦਾ ਯਾਰ ਪਰਫੈਕਟ।
ਹਾਂ
ਕਹਿੰਦੇ ਲੌਕ ਕਰ ਦਿਓ, ਕਹਿੰਦੇ ਬੰਦੇ ਨੂੰ।
ਹਾਂ। ਅੱਛਾ, ਉਸ ਰੋਲ।
ਬਸ ਇੱਦਾਂ ਕਰਕੇ ਉਸ ਉਹ ਰੋਲ ਮੈਨੂੰ ਮਿਲ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai wala। ਅੱਜ ਪਹੁੰਚੇ ਆ ਮੋਗੇ ਸ਼ਹਿਰ ਦੇ ਵਿੱਚ। ਮੋਗਾ ਸ਼ਹਿਰ ਕਹਿ ਦਈਏ ਕਿ ਮੋਗਾ ਸ਼ਹਿਰ ਦੇ ਬਹੁਤ ਸਾਰੇ ਮਹਾਨ ਇਨਸਾਨ ਹੋਏ ਆ, ਉਸੇ ਤਰ੍ਹਾਂ ਹੀ ਇੱਥੋਂ ਦਾ ਇੱਕ bollywood star ਵੀ ਹੋਇਆ, ਉੱਥੇ ਹੀ Hollywood star ਵੀ ਹੋਏ ਆ ਤੇ ਇੱਥੇ ਹੀ ਇੱਕ ਪੰਜਾਬੀ ਫਿਲਮਾਂ ਦਾ ਸਟਾਰ ਹੋਇਆ Maninder moga। ਉਸ ਬਾਈ ਦੇ ਨਾਲ ਮੈਂ ਗੱਲਬਾਤ ਕਰਾਂਗਾ ਤੇ ਬਾਈ Maninder moga Punjabi ਫਿਲਮਾਂ ਦੇ ਵਿੱਚ ਤੇ ਜਲੰਧਰ ਦੂਰਦਰਸ਼ਨ ਦੇ ਵਿੱਚ ਸੇਵਾ ਨਿਭਾ ਚੁੱਕਿਆ। ਬਹੁਤ ਸਾਰੇ ਕੰਮ ਕਹਿ ਦਈਏ ਮੋਗੇ ਸ਼ਹਿਰ ਦੇ ਜਿੰਨੇ ਨੌਜਵਾਨ ਆ, ਬਹੁਤ ਸਾਰੇ ਨੌਜਵਾਨਾਂ ਤੋਂ ਭੰਗੜਾ ਸਿੱਖਦੇ ਰਹੇ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਦੁਕਾਨ ਤੇ ਬੈਠੇ ਆ। ਸਤਿ ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਬਾਈ ਜੀ?
ਹੋਰ ਠੀਕ ਠਾਕ ਬਈ, ਕਿਵੇਂ ਹੋ?
ਵਧੀਆ ਵਧੀਆ ਜੀ, ਤੁਸੀਂ ਸੁਣਾਓ? ਦੋਸਤੋ, ਮੇਰੇ ਨਾਲ ਹੈਗੇ ਆ Maninder moga ਬਾਈ ਜੀ, ਤੇ ਪਿਛਲੇ ਲੰਮੇ ਸਮੇਂ ਦੇ ਦੌਰਾਨ ਇਹ ਬਾਈ ਜੀ ਪਹਿਲਾਂ ਭੰਗੜੇ ਦੀ ਸੇਵਾ ਨਿਭਾਉਂਦੇ ਰਹੇ ਆ, ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਸਿਖਾਉਂਦੇ ਰਹੇ ਆ, ਤੇ ਉਸ ਤੋਂ ਬਾਅਦ ਕਹਿ ਦਈਏ ਬਹੁਤ ਸਾਰੀਆਂ ਫਿਲਮਾਂ ਵੀ ਬਾਈ ਜੀ ਕਰ ਕਰ ਰਹੇ ਆ ਤੇ ਕਰ ਚੁੱਕੇ ਵੀ ਆ, ਜਿਨ੍ਹਾਂ ਦੇ ਵਿੱਚੋਂ ਮੌੜ ਫਿਲਮ ਇਹਨਾਂ ਦੀ ਬਹੁਤ ਮਸ਼ਹੂਰ ਹੋਈ, ਮਕਬੂਲ ਹੋਈ।
ਜੀ।
ਤੇ ਬਾਈ ਜੀ ਨਾਲ ਸਾਰੀ ਗੱਲਬਾਤ ਆਪਾਂ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਸੀਂ ਇਸ ਲਾਈਨ ਦੇ ਵਿੱਚ ਕਦੋਂ ਸ਼ੁਰੂ ਹੋਏ?
ਇਸ ਲਾਈਨ ਦੇ ਵਿੱਚ ਤਕਰੀਬਨ ਮੈਂ ਸਤਾਨਵੇਂ ਅਠਾਨਵੇਂ ਤੋਂ ਸ਼ੁਰੂ ਹੋਇਆ।
ਹਾਂਜੀ।
ਸਭ ਤੋਂ ਪਹਿਲਾਂ ਵੀਰ ਜੀ ਤੁਹਾਡਾ ਨਿੱਘਾ ਸਵਾਗਤ ਤੁਹਾਡੇ ਚੈਨਲ ਦੇ ਉੱਪਰ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਮੇਰੇ ਵੱਲੋਂ, Maninder moga ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਧੰਨਵਾਦ ਜੀ, ਧੰਨਵਾਦ।
ਤੇ ਸਾਰੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਨੇ ਤੁਹਾਡੇ ਤੁਹਾਡੇ ਚੈਨਲ ਦੇ ਥਰੂ।
ਹਾਂਜੀ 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 ਬਾਈ।
ਤੇ ਮੈਂ ਗੱਲ ਕਰਦੇ ਆ ਵੀ ਜਿਹੜੀ ਤਕਰੀਬਨ ਸਤਾਨਵੇਂ ਅਠਾਨਵੇਂ ਬਸ ਇਸ ਇਸ 'ਚ ਹਾਂ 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 ਤੇ ਬਸ ਅਸੀਂ ਉੱਥੇ ਸਟਾਰਟਿੰਗ ਭੰਗੜੇ ਤੋਂ ਹੋਈ ਹੈ ਤੇ ਭੰਗੜੇ ਤੋਂ ਕਰਦੇ ਕਰਦੇ ਮੁੜ ਕੇ ਇਸ ਫਿਲਮ ਵਾਲੇ ਪਾਸੇ ਨੂੰ ਕਿਵੇਂ ਚੱਲ ਪਏ, ਬਸ ਕੁਝ ਪਤਾ ਹੀ ਨਹੀਂ ਲੱਗਾ ਗਾ।
ਜਲੰਧਰ ਦੂਰਦਰਸ਼ਨ ਤੇ ਤੁਸੀਂ ਦੇਖਦੇ ਰਹੇ ਹੋ ਉਸ ਸਮੇਂ ਦੌਰਾਨ। ਅੱਛਾ, ਪਤਾ ਹੀ ਨਹੀਂ ਲੱਗਿਆ। ਉਹ ਤੁਹਾਨੂੰ ਗਾਣਿਆਂ ਲਈ ਲੈਂਦੇ ਰਹੇ।
ਹੂੰ ਜੀ।
ਤੁਸੀਂ ਪਹਿਲਾ ਸ਼ੋਅ ਜਿਹੜਾ ਜਲੰਧਰ ਦੂਰਦਰਸ਼ਨ ਦੇ ਵਿੱਚ ਸੀਗਾ, ਉਹ ਕਦੋਂ ਕੀਤਾ ਸੀਗਾ?
ਜਲੰਧਰ ਦੂਰਦਰਸ਼ਨ ਤੇ ਅਸੀਂ ਨਾ ਭੰਗੜਾ ਪਾਉਂਦੇ ਹੁੰਦੇ ਸੀਗੇ ਤੇ ਅਸੀਂ ਉਹਦੇ ਵਿੱਚ ਪ੍ਰੋਗਰਾਮ ਸੀ ਜਮਾ ਤਰੰਗ, ਜਵਾਨਾਂ ਵਾਸਤੇ ਹੈ ਨਾ, ਜੋ ਉਹਨਾਂ ਨੂੰ ਵੀ ਜਮਾ, ਹਾਂ, ਨੌਜਵਾਨਾਂ ਵਾਸਤੇ ਇੱਕ ਪ੍ਰੋਗਰਾਮ ਹੁੰਦਾ ਸੀਗਾ।
ਜਮਾ ਤਰੰਗ। ਜ ਅੱਛਾ ਅੱਛਾ, ਨੌਜਵਾਨਾਂ ਵਾਸਤੇ ਪ੍ਰੇਰਿਤ ਕਰਨਾ। ਹਾਂ, ਅੱਛਾ ਜੀ,
ਤੇ ਉਹਦੇ ਵਿੱਚ ਅਸੀਂ ਭੰਗੜਾ ਪਾਇਆ, ਭੰਗੜੇ ਦੀ ਟੀਮ ਤਿਆਰ ਕਰਕੇ ਲੈ ਗਏ।
ਅੱਛਾ ਜੀ।
ਤੇ ਉੱਥੇ ਸਾਨੂੰ ਚੇਟਕ ਲੱਗੀ ਵੀ ਯਾਰ ਵੀ ਇਹ ਸਾਨੂੰ ਇੱਕ ਵਧੀਆ ਪਲੇਟਫਾਰਮ ਹੈ ਵੀ ਵੀ ਆਪਦੀ ਭੰਗੜੇ ਦੀ ਕਲਾ ਦਿਖਾਉਣ ਦਾ, ਕਿਉਂਕਿ ਉਦੋਂ ਆਹ ਜਿਹੜਾ ਵਿਆਹਾਂ ਵੂਹਾਂ ਦਾ ਕਲਚਰ ਨਹੀਂ ਸੀ ਚੱਲਿਆ ਗਾ ਤੇ ਜਾਂ ਉਹ ਅੱਜ ਕੱਲ੍ਹ ਇਹਨਾਂ ਨੂੰ ਹੁਣ ਹਰੇਕ ਹੀ ਇਹਨਾਂ ਰੋਜ਼ ਸਟੇਜ ਮਿਲਦੀ ਆ।
ਹਾਂਜੀ ਹਾਂਜੀ। ਹਾਂ, ਜਿਵੇਂ ਹੁਣ ਅੱਜ ਹਰੇਕ ਪਾਈ ਜਾਂਦਾ ਭੰਗੜਾ। ਹਾਂ ਹਾਂਜੀ,
ਪਰ ਉਦੋਂ ਜਦੋਂ ਭੰਗੜਾ ਜਿੰਨਾ ਵੇਲੇ 'ਚ ਅਸੀਂ ਪਾਉਂਦੇ ਸੀਗੇ, ਉਦੋਂ ਭੰਗੜਾ ਸਟੇਜ ਮਿਲ ਜਾਣੀ ਇੱਕ ਬਹੁਤ ਵੱਡੀ ਗੱਲ ਸੀਗੀ ਵੀ ਜਾਣੀ ਕਿ ਅਸੀਂ ਸਾਨੂੰ ਸਟੇਜ ਮਿਲੀ ਆ, ਹਾਂ ਪਰਫਾਰਮ ਹਾਂ ਪਰਫਾਰਮੈਂਸ ਦਿਖਾਉਣੀ ਆ ਨਾ।
ਵੀ ਅਸੀਂ ਅੱਜ ਪਾਉਣਾ ਸਟੇਜ ਮਿਲੀ ਆ, ਵੀ ਪਿੰਡ ਆ ਕੇ ਕਹਿਣਾ, ਵੀ ਘਰੇ ਵੀ ਕਹਿਣਾ। ਹਾਂਜੀ।
ਤੇ ਉਦੋਂ ਇੱਦਾਂ ਗੱਲ ਹੁੰਦੀ ਸੀ ਤੇ ਮੈਨੂੰ ਲੱਗਾ ਵੀ ਇਹ ਚੀਜ਼ ਵਧੀਆ ਤੇ ਔਰ ਸੀ ਵੀ ਵਧੀਆ ਉਹ।
ਹਾਂ
ਤੇ ਆਪਣੇ ਮਨ ਦੇ ਚਾਅ ਉਲਾਰ ਜੋ ਅਸੀਂ ਸਿੱਖਿਆ ਸੀਗਾ ਅਸੀਂ ਦੂਜਿਆਂ ਨੂੰ ਪਾ ਕੇ ਦਿਖਾਈਏ, ਉਹ ਸਾਨੂੰ ਦੂਰਦਰਸ਼ਨ ਇੱਕ ਬਹੁਤ ਵਧੀਆ ਪਲੇਟਫਾਰਮ ਮਿਲਿਆ।
ਹਾਂ, ਪਲੇਟਫਾਰਮ ਦਿੱਤਾ। ਬਾਕੀ ਪਰਿਵਾਰ ਦਾ ਕੀ ਰੋਲ ਰਿਹਾ? ਜਿਵੇਂ ਬਜ਼ੁਰਗ ਹੁੰਦੇ ਆ, ਉਹਨਾਂ ਟਾਈਮਾਂ 'ਚ ਤਾਂ ਆਪਣੇ ਛਿੱਤਰ ਹੀ ਮਾਰ ਦਿੰਦੇ ਅੱਜ ਕੱਲ੍ਹ।
ਔਰ ਵਾਕਈ ਜਿਹੜਾ ਸੀਗਾ ਜੀ ਸਾਡੇ ਬਜ਼ੁਰਗਾਂ ਦਾ ਹਾਲ ਤਕਰੀਬਨ ਸਾਰੇ ਬਜ਼ੁਰਗਾਂ ਵਾਂਗੂ ਹੀ ਸੀਗਾ ਵੀ ਜਦੋਂ ਜਾਣਾ ਅਸੀਂ ਦੂਰਦਰਸ਼ਨ 'ਤੇ ਉਸ ਟਾਈਮ 'ਤੇ, ਤੇ ਸਾਡੇ ਬਾਪੂ ਜੀ ਹੈ ਤੇ ਆ ਕੇ ਇੱਥੇ ਆਉਣਾ ਅਸੀਂ, ਪਾਪਾ ਜੀ ਵੀ ਸੌ ਕੁ ਰੁਪਈਆ ਦੇ ਦਿਓ ਕਿਰਾਇਆ ਲਾਉਣਾ।
ਹਾਂਜੀ, ਚੱਲੇ ਆ। ਹਾਂ
ਉਹਨਾਂ ਨੇ ਨਾਲੇ ਗਾਲਾਂ ਕੱਢਣੀਆਂ ਨਾਲੇ ਪੈਸੇ ਦੇਣੇ।
ਹਾਂ,
ਕਹਿੰਦਾ ਲੋਕਾਂ ਦੇ ਕਲਾਕਾਰ ਲੈ ਕੇ ਆਉਂਦੇ ਤੇ ਇਹ ਮੇਰੇ ਕੋਲੋਂ ਪੱਲਿਓਂ ਲੈ ਕੇ ਜਾਂਦਾ।
ਪੱਲੋਂ ਲੈ ਕੇ ਜਾਂਦਾ।
ਤੇ ਫਿਰ ਜਦੋਂ ਟੀ ਵੀ ਦੇ ਉੱਤੇ ਆਉਣਾ, ਐਵੇਂ ਟੀ ਵੀ ਲੱਗਾ ਹੁੰਦਾ ਸੀ ਦੂਸਰਾ ਸੀਗਾ ਉਦੋਂ, ਤੇ ਜਦੋਂ ਪਰਫਾਰਮੈਂਸ ਟੀ ਵੀ 'ਤੇ ਹੋਣੀ ਫਿਰ ਤੇ ਸਾਰਿਆਂ ਨੂੰ ਇਕੱਠੇ ਕਰਦੇ ਫਿਰਨਾ, ਉਹ ਆਈਂ ਓਏ ਫਲਾਨਿਆ, ਆਈਂ ਓਏ ਰਾਮੂ, ਆਈਂ ਓਏ ਓਏ ਆਹ ਸਾਡਾ ਮੁੰਡਾ ਆਵੇ ਆਵੇ ਟੀਵੀ ਤੇ ਆਇਆ ਹਨਾ।
ਹਾਂਜੀ, ਹਾਂ, ਉਹ ਦੂਜੇ ਬਲੈਕ ਐਂਡ ਵਾਈਟ। ਹਾਂ ਦੇ ਹਾਂ, ਮੈਂ ਭਲਾ ਹਾਂ ਹਾਂ, ਘਰੇ ਨਹੀਂ ਮਤਲਬ ਸ਼ੋਅ ਨਹੀਂ ਕਰਨਾ, ਮਤਲਬ ਇਹ ਵਧੀਆ ਕਰਦਾ ਹੈ।
ਹਾਂ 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 ਮੈਨੂੰ ਨਹੀਂ ਕਿਹਾ ਉਹਨਾਂ ਨੇ ਵੀ ਤੂੰ ਵਧੀਆ ਕੀਤਾ, ਤੇ ਮੈਨੂੰ ਬਾਅਦ ਚ ਦੱਸਣਾ ਵੀ ਤੇਰਾ ਭੰਗੜਾ ਆਇਆ ਸੀਗਾ ਅੱਜ ਦੂਰਦਰਸ਼ਨ ਤੇ, ਤੇ ਐਪਰੀਸ਼ੀਏਟ ਕਰਨਾ।
ਹਾਂ ਹਾਂ ਅੱਛਾ, ਲੋਕਾਂ ਨੇ ਵੀ ਦੱਸਣਾ ਵੀ ਹਾਂ ਤੇਰਾ ਬਾਪੂ ਐਪਰੀਸ਼ੀਏਟ ਕਰਦੇ ਆ।
ਤੇ ਬਜ਼ੁਰਗਾਂ ਨੇ ਇਉਂ ਸੀਗਾ ਵੀ ਮੈਨੂੰ ਕਿਤੇ ਰੋਕਿਆ ਨਹੀਂ ਸੀਗਾ, ਵੀ ਜਦੋਂ ਵੀ ਉਹਨਾਂ ਨੇ, ਹਾਂ ਵੀ ਜਦੋਂ ਉਹਨਾਂ ਨੇ ਕਰਨਾ, ਉਹਨਾਂ ਕਹਿਣਾ ਜਿਹੜਾ ਕੰਮ ਕਰਨਾ ਪੁੱਤ ਖੁੱਲ੍ਹ ਕੇ ਕਰ।
ਹਾਂ, ਵੀ ਭੈ ਹੋਵੇ ਬੱਚੇ ਦੇ ਵਿੱਚ। ਅੱਛਾ।
ਕੋਈ ਮੈਨੂੰ ਚੀਜ਼ਾਂ ਉਹਨਾਂ ਨੇ ਲਿਆ ਕੇ ਦੇਣੀਆਂ, ਮੈਨੂੰ ਛ- ਛੋਟੇ ਹੁੰਦੇ ਦੀ ਗੱਲ ਯਾਦ ਆ ਵੀ ਗੱਲ ਕਰ ਰਹੇ ਸੀ ਆਪਣੇ ਪਰਿਵਾਰ ਦਾ ਕੀ ਰੋਲ ਆ ਹਨਾ, ਵੀ ਛੋਟੇ ਹੁੰਦੇ ਉਦੋਂ ਜਹਾਜ਼ ਉਹ ਸੈੱਲਾਂ ਵਾਲੇ ਆਉਣੇ ਹਨਾ, ਅਹ ਜਿਵੇਂ ਉਹ ਉਸ ਟਾਈਮ ਦੀ ਮੈਂ ਗੱਲ ਕਰ ਰਿਹਾ ਜਦੋਂ ਜਵਾਕਾਂ ਨੂੰ ਉਹ ਮਿੱਟੀ ਦੇ ਭਾਂਡੇ ਮਿਲਦੇ ਹੁੰਦੇ ਸੀ ਖੇਡਣ ਵਾਸਤੇ, ਤੇ ਮੈਨੂੰ ਉਦੋਂ ਯਾਨੀ ਕਿ ਸੈੱਲਾਂ 'ਤੇ ਚੱਲਣ ਵਾਲੇ ਜਹਾਜ਼ ਤੇ ਸੈੱਲਾਂ 'ਤੇ ਚੱਲਣ ਵਾਲੇ ਉਹ ਹੁੰਦੇ ਸੀਗੇ ਡੱਡੂ ਟਪੂਸੀ ਮਾਰਦੇ ਹਨਾ।
ਹਾਂਜੀ ਹਾਂਜੀ। ਹਾਂ ਹਾਂ, ਮਿੱਟੀ ਭਾਂਡੇ ਵਾਲੇ ਮਿਲਦੇ ਹੁੰਦੇ ਸੀ। ਅੱਛਾ। ਹਾਂ, ਡੱਡੂ ਜਿਹੜਾ ਵੀ ਉਹ ਟਰੈਕਟਰ ਵਗੈਰਾ ਹੋ ਗਏ।
ਹਾਂ ਹਾਂ, ਇਹ ਉਹਨਾਂ ਟਾਈਮਾਂ 'ਤੇ ਬਹੁਤ ਵੱਡੀ ਗੱਲ ਹੁੰਦੀ ਸੀਗੀ, ਤੇ ਮੈਨੂੰ ਉਹਨਾਂ ਨੇ ਕਦੇ ਰੋਕਿਆ ਨਹੀਂ ਸੀਗਾ।
ਹਾਂ ਕਰ ਹਾਂ ਹਾਂ।
ਮੈਨੂੰ ਲਿਆ ਕੇ ਇਹਨਾਂ ਨੇ ਜਹਾਜ਼ ਦਿੱਤਾ, ਮੈਨੂੰ ਯਾਦ ਆ, ਤੇ ਮੈਂ ਉਹਦੇ ਨਾਲ ਬਾਰੀ ਜਿਹੇ ਵਿੱਚ ਬਾਹਰ ਨਿਕਲਿਆ ਕਰੇ, ਬਾਰੀਆਂ ਹੀ ਖੋਲ੍ਹਿਆ ਕਰਨ ਹਨਾ, ਚੱਲਦਾ ਲਾਈਟਾਂ ਹੀ ਐਂ ਕਰੀ ਜਾਇਆ ਕਰਨ ਹਨਾ।
ਅੱਛਾ। ਹਾਂ ਹਾਂ ਹਾਂ
ਮੈਂ ਸਭ ਤੋਂ ਪਹਿਲਾਂ ਕੀਤਾ, ਮੇਰੇ ਦਿਮਾਗ 'ਚ ਆਈ ਵੀ ਇਹਦੇ ਵਿੱਚ ਕੀ ਹੈ ਇਹਦੇ ਹਨਾ। ਮੈਂ ਹਥੌੜੀ ਫੜੀ, ਤਾੜ ਦੇ ਉੱਤੇ ਮਾਰੀ, ਖਿਲਾਰਤਾ ਫੜ ਕੇ।
ਹਾਂ, ਖੋਲਤਾ। ਅੱਛਾ, ਕ- ਕ- ਘਰ ਦੇ ਕਹਿੰਦੇ ਮਸਾਂ ਲਿਆ ਕੇ ਦਿੱਤਾ, ਪਹਿਲੇ ਹੀ ਪੰਗਾ ਖੜਾ ਕਰਤਾ ਇਹਨੇ, ਛਿੱਤਰਾਂ ਨੂੰ ਤਾਂ ਹੋ ਗਿਆ।
ਤੇ ਤੇ ਬਜ਼ੁਰਗਾਂ ਦਾ ਸਾਡਾ ਸੀਗਾ ਵੀ ਉਹਨਾਂ ਨੇ ਪੂਰਾ ਮੱਥੇ ਵੱਟ ਨਹੀਂ ਪਾਇਆ। ਉਹ ਕਹਿੰਦਾ ਵੀ, ਕਹਿੰਦਾ ਪਰ ਮੈਨੂੰ ਉਹ ਪੋਜ਼ੀਟਿਵ ਸੀ ਹਮੇਸ਼ਾ।
ਹਾਂ ਹਾਂ
ਉਹ ਕਹਿੰਦਾ ਮੈਨੂੰ ਖੁਸ਼ੀ ਆ ਵੀ, ਕਹਿੰਦਾ ਵੀ ਇਹਦੇ ਦਿਮਾਗ ਦੇ ਵਿੱਚ ਇਹ ਚੱਲੀ ਜਾਂਦਾ, ਇਹਦੇ ਵਿੱਚ ਕੀ ਆ, ਮੈਂ ਵੇਖਾਂ ਤੇ ਉਵੇਂ ਕਰਕੇ ਕਰਾਂ।
ਇਹ ਕਿ ਹਾਂ, ਕ੍ਰੀਏਟਿਵ ਹੈ ਦਿਮਾਗ ਮਾ।
ਤੇ ਵਾਕਈ ਕ੍ਰੀਏਟਿਵ ਆ ਦਿਮਾਗ, ਜਾਣੀ ਉਹ ਬਜ਼ੁਰਗ ਭਾਵੇਂ ਸਾਡੇ ਵੀ ਇੰਨਾ ਪੜ੍ਹੇ ਲਿਖੇ ਨਹੀਂ ਸੀਗੇ, ਪਰ ਉਹ ਇਸ ਗੱਲ ਨੂੰ ਬੜੇ ਪੋਜ਼ੀਟਿਵ ਸੀਗੇ।
ਹਾਂਜੀ, ਪੜ੍ਹੇ ਲਿਖੇ ਨਹੀਂ ਸੀਗੇ, ਪੋਜ਼ਿਟਿਵ ਸੀ।
ਫਿਰ ਘਰਦਿਆਂ ਨੇ, ਮਾਤਾ ਨੇ ਬੜੀ ਹੱਲ ਹੱਲਾਸ਼ੇਰੀ ਦੇਣੀ, ਤੇ ਵਾਈਫ ਸੀਗੀ, ਤੇ ਵਾਈਫ ਨੇ ਵਧੀਆ ਸਾਥ ਦਿੱਤਾ, ਤੇ ਮੈਨੂੰ ਵੀ, ਹਾਂ ਬਿਲਕੁਲ, ਹਮੇਸ਼ਾ ਪਰਿਵਾਰ ਦਾ ਹੀ ਰੋਲ ਹੁੰਦਾ ਜਦੋਂ ਬੰਦਾ ਬੰਦਾ ਕੋਈ ਸਕਸੈਸ ਹੁੰਦਾ।
ਹੂੰ ਹੂੰ। ਹਾਂ, ਸਹੀ ਗੱਲ ਹੈ ਵੀ ਏਡੀ ਮੁਕਾਮ ਹਾਸਲ ਕਰਨਾ ਪਰਿਵਾਰ ਦਾ ਬਹੁਤ ਵੱਡਾ ਰੋਲ ਹੋ ਜਾਂਦਾ ਹੈ। ਹਾਂਜੀ ਹਾਂਜੀ,
ਪਰ ਮੈਂ ਹਜੇ ਆਪਦੇ ਆਪ ਨੂੰ ਸਕਸੈਸ ਨਹੀਂ ਮੰਨਦਾ ਵੀ ਅਸੀਂ ਹਜੇ ਵੀ ਅਸੀਂ ਸਟਰਗਲ ਕਰ ਰਹੇ ਹਾਂ ਅਜੇ।
ਸਟਰਗਲ ਹੀ ਆ। ਹਾਂ
ਅੱਜ ਵੀ ਅਸੀਂ ਚਲੋ ਭ- ਭੰਗੜਾ ਭਾਵੇਂ ਮੈਂ ਹੁਣ ਛੱਡ ਗਿਆ ਆਪਣਾ ਬਾਈ ਜੀ, ਤੇ ਪਰ ਇਉਂ ਵੀ ਹਜੇ ਵੀ ਚੇਟਕ ਹੈਗੀ ਸਿੱਖਣ ਦੀ ਯਾਰ, ਵੀ ਆਹ ਚੀਜ਼ ਸਿੱਖੀਏ, ਵੀ ਆਹ ਚੀਜ਼ ਕਰੀਏ।
ਹਾਂਜੀ, ਤੇ ਹਾਂ, ਮਾਈਂਡ ਕ੍ਰੀਏਟਿਵ ਰਹਿੰਦਾ ਵੀ ਆਹ ਚੀਜ਼ ਹੈਗਾ ਆਉਣ ਵਾਲੀ ਲਾਈਫ ਦੇ ਵਿੱਚ ਅ, ਹੋਰ ਕਰੀਏ।
ਹਾਂ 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 ਜੀ
ਜਿਵੇਂ ਤੁਹਾਡੀਆਂ ਫਿਲਮਾਂ ਦੇ ਦੌਰ ਚੱਲੇ ਆ ਤੇ ਤੁਸੀਂ, ਮੈਂ ਤਕਰੀਬਨ ਇਹ ਆਹੀ ਦੋ ਹਜ਼ਾਰ ਅ, ਤੋਂ ਸ਼ੁਰੂ ਬਾਅਦ ਹੀ ਆਏ ਆ, ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਜ਼ਿਆਦਾ ਫਿਲਮਾਂ ਦਾ ਦੌਰ ਜਿਹਾ ਸ਼ੁਰੂ ਹੋਇਆ।
ਜੀ ਹੂੰ, ਜੀ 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 ਹੂੰ।
ਜਿਵੇਂ ਹਰਭਜਨ ਮਾਨ ਦੀਆਂ ਫਿਲਮਾਂ ਦੇ ਵਿੱਚ ਵੀ ਤੁਸੀਂ ਸ਼ਾਇਦ ਕੰਮ ਕੀਤਾ ਉਹ ਮਾੜਾ ਮੋਟਾ ਕਿ ਨਹੀਂ ਹੁਣ?
ਮੈਂ ਸਭ ਤੋਂ ਪਹਿਲਾਂ ਮੇਰੀ ਫਿਲਮ ਸੀਗੀ ਪਾਲੀ ਭੁਪਿੰਦਰ ਨੇ ਬਣਾਈ ਸੀਗੀ, ਉਹ ਸੀਗੀ ਆਪਣਾ ਸਟੂਪਿਡ ਸੈਵਨ।
ਹਾਂਜੀ। ਕਿਹੜੀ? ਅੱਛਾ, ਸਟੂਪਿਡ ਸੈਵਨ।
ਸਟੂਪਿਡ ਸੈਵਨ ਦੇ ਵਿੱਚ ਬਹੁਤ ਵਧੀਆ ਸਟੋਰੀ ਸੀ, ਬਹੁਤ ਵਧੀਆ ਫਿਲਮ ਸੀਗੀ ਬੱਚਿਆਂ ਲਈ।
ਹੂੰ।
ਉਹਦੇ 'ਚ ਵੀ ਇਹੀ ਆ ਵੀ ਬੱਚੇ ਕ੍ਰੀਏਟਿਵ ਕਿੱਦਾਂ ਬਣਾਉਣੇ ਹੈਗੇ ਹਨਾ।
ਹਾਂ, ਸਹੀ ਹੈ, ਸਹੀ ਹੈ।
ਕਈਆਂ ਨੂੰ ਘਰ ਦੇ ਘੂਰਦੇ ਹੁੰਦੇ ਆ, ਉਹ ਕੁਛ ਹੋਰ ਬਣਾਉਣਾ ਚਾਹੁੰਦੇ ਹੁੰਦੇ ਆ, ਬੱਚੇ ਹੋਰ ਪਾਸੇ ਜਾਂਦੇ ਹੁੰਦੇ ਆ ਨਾ।
ਹਾਂ ਹਾਂ, ਤੇ ਉਹ ਸਹੀ ਹੈ, ਸਹੀ ਹੈ।
ਸਟੋਰੀ ਬਹੁਤ ਵਧੀਆ ਸੀਗੀ ਉਹ।
ਉਹ ਤੁਸੀਂ ਕੀਤੀ ਪਹਿਲੀ ਫਿਲਮ।
ਤੇ ਹਾਂ, ਮੇਰੀ ਪਹਿਲੀ ਫਿਲਮ ਵੱਡੇ ਪਰਦੇ ਦੀ ਉਹ ਸੀ। ਬਾਕੀ ਇੱਦਾਂ ਦੂਰਦਰਸ਼ਨ 'ਤੇ ਲੱਗੇ ਤੇ ਹਾਂ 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 ਪਹਿਲਾਂ ਸਕਿੱਟਾਂ ਕਰਨੀਆਂ ਵੀ ਲੋਕਾਂ ਨੂੰ ਹਸਾਉਣਾ, ਸਕਿੱਟਾਂ ਕਰਕੇ, ਹੈ ਨਾ, ਵੀ ਇੱਦਾਂ ਸੀ ਵੀ ਐਂ ਮਨ 'ਚ ਸੀਗਾ ਵੀ ਅਸੀਂ ਕਮੇਡੀ ਕਲਾਕਾਰ ਬਣਾਂਗੇ, ਔਰ ਕਮੇਡੀ ਕਲਾਕਾਰ ਦੂਰਦਰਸ਼ਨ ਨੇ ਸਾਨੂੰ ਬਣਾ ਵੀ ਦਿੱਤਾ ਸੀ।
ਉਦੋਂ ਬਾਅਦ ਚੱਲੇ ਛੋਟੇ ਛੋਟੇ ਸੀਨ ਵੀ ਤੁਹਾਡੇ ਹੁੰਦੇ ਰਹੇ ਹੋਣੇ ਆ, ਸਕਿੱਟਾਂ ਵਗੈਰਾ। ਹੂੰ। ਹਾਂ ਹਾਂ, ਮੈਂ ਦੇਖਿਆ ਤੁਹਾਡੇ ਕਈ ਫ- ਨਾਟਕਾਂ ਦੇ ਵਿੱਚ ਐਕਟ ਹੁੰਦਾ ਸੀਗਾ।
ਤੇ ਹਾਂ, ਉਹ ਨਾਟਕ ਦੇ ਵਿੱਚ ਸੀਗਾ ਸਾਡਾ, ਮੇਰਾ ਕਰੈਕਟਰ ਬੜਾ ਸਟੈਬਲਿਸ਼ ਹੋਇਆ ਜੀ, ਉਹਦਾ ਨਾਂ ਸੀਗਾ ਪਟਾਕਾ ਸਿਪਾਹੀ, ਮੇਰਾ ਕਰੈਕਟਰ ਦਾ ਨਾਂ।
ਹਾਂ।
ਤੇ ਜਦੋਂ ਕਿਤੇ ਪਿੰਡਾਂ 'ਚ ਅਸੀਂ ਅਖਾੜੇ ਖੂੜੇ ਸ਼ੂਟ ਕਰਨ ਜਾਂਦੇ ਨਾ ਦੂਰਦਰਸ਼ਨ ਵੱਲੋਂ, ਤੇ ਲੋਕਾਂ ਨੇ ਕਹਿਣਾ ਸਾਡੇ ਪਿੰਡ 'ਚ ਪਟਾਕਾ ਸਿਪਾਹੀ ਨਹੀਂ ਆਉਣਾ ਹੈਗਾ, ਹੈ ਨਾ।
ਅੱਛਾ। ਹਾਂ।
ਤੇ ਪਰ ਮੁੜ ਕੇ ਉਹ ਬਿਟਵਿਨ ਕਰਦੇ ਕਰਦੇ ਵੀ ਮੇਰਾ ਦੋਸਤ ਹੈਗਾ ਗੁਰਪ੍ਰੀਤ ਸੰਧਾਂ ਵਾਲੀਆ, ਮੈਨੂੰ ਦੂਰਦਰਸ਼ਨ ਦੇ ਗਲਿਆਰੇ 'ਚ ਮਿਲ ਗਿਆ।
ਅੱਛਾ, ਪਟਾਕੇ ਚ ਬਾਈ। ਹਾਂ, ਅੱਛਾ ਜੀ।
ਮੈਂ ਕੰਟੀਨ ਤੋਂ ਨਿਕਲ ਕੇ ਅੰਦਰ ਜਾ ਰਿਹਾ ਸਟੂਡੀਓ ਵੱਲ ਨੂੰ, ਤੇ ਉਸ ਉਹਦਾ ਸਟੂਡੀਓ ਉੱਥੇ ਕਰਦਾ ਹੁੰਦੇ ਅੱਜ ਦਾ ਵਿਚਾਰ।
ਅੱਛਾ। ਅੱਛਾ।
ਉਹ ਅੱਜ ਦਾ ਵਿਚਾਰ ਕਰਕੇ ਨਿਕਲਿਆ, ਮੈਨੂੰ ਕਹਿੰਦਾ ਭਾ ਆਪਾਂ ਇੱਕ ਫਿਲਮ ਕਰਨੀ ਆ।
ਹਾਂ
ਉਹ ਆਰਟਿਸਟ ਨੂੰ ਕਾਲ ਕੱਲ ਕੰਮ, ਮੈਂ ਬਈ ਕਰਾਂਗੇ, ਗੱਲ ਹੀ ਕੋਈ ਨਹੀਂ, ਹੈ ਨਾ।
ਹਾਂ ਹਾਂ।
ਤੇ ਉਹ ਫਿਲਮ ਕੀਤੀ, ਮੈਂ ਉਹਨੂੰ ਲਾਈਟਲੀ ਜਿਹਾ ਲਿਆ ਉਦੋਂ, ਉਸ ਜਦੋਂ ਫਿਲਮ ਕੀਤੀ ਹੈ ਸ਼ੂਟ ਤੇ ਵੀ ਮੈਂ ਸੀਰੀਅਸ ਨਹੀਂ ਸੀਗਾ।
ਹੈ ਐਸੇ ਸੀਰੀਅਸ ਨਹੀਂ ਹੈ।
ਪਰ ਜਦੋਂ ਮੈਨੂੰ ਕਹਿੰਦਾ ਯਾਰ ਤੂੰ ਆ ਕੇ ਡੱਬ ਕਰ ਜਾ, ਫਿਲਮ ਐਡਿਟ ਹੋ ਗਈ, ਸਾਰਾ ਕੁਝ ਹੋ ਗਿਆ।
ਹਾਂ
ਉਹ ਮੈਂ ਕਿਹਾ ਯਾਰ ਚਾਰ ਡਾਇਲੋਗ ਇੱਥੇ ਆਪ ਹੀ ਬੋਲਦੀ ਯਾਰ, ਹਨਾ।
ਹਾਂ
ਚਲੋ ਉਹਨਾਂ ਨੇ ਕਰ ਲਏ, ਪਰ ਜਦੋਂ ਫਿਲਮ ਸ਼ਾਰਟ ਫਿਲਮ ਚੱਲੀ ਉਹ ਤੇ ਇੰਨੀ ਕੁ ਵਾਇਰਲ ਹੋ ਗਈ ਉਹ, ਤੇ ਫਿਰ ਸਾਰੇ ਪਾਸੇ ਮਨਿੰਦਰ ਮਨਿੰਦਰ।
ਹਾਂ ਹਾਂ।
ਉਹ ਫਿਲਮ ਸ਼ਾਇਦ ਤੁਸੀਂ ਵੀ ਦੇਖੀ ਹੋਊਗੀ, ਸਾਰੇ ਦਰਸ਼ਕਾਂ ਨੇ ਸਾਡੇ ਦੇਖੀ ਹੋਊਗੀ।
ਅੱਛਾ। ਹਾਂ ਹਾਂਜੀ।
ਉਹਦੇ 'ਚ ਇੱਕ ਮੇਰਾ ਆਟੋ ਡਰਾਈਵਰ ਦਾ ਕਰੈਕਟਰ ਆ, ਤੇ ਮੈਂ ਫੈਮਿਲੀ, ਹਿੰਦੂ ਫੈਮਿਲੀ ਆਦਾ ਪੂਜਾ ਪਾਠ ਵਾਲਾ ਸਮਾਨ ਜਾਂਦੀ ਹੈ, ਉਹ ਡੁੱਬਣ ਲੱਗਦੀ ਤੇ ਮੈਂ ਪੱਗ ਸੱਟ ਕੇ ਉਹਨਾਂ ਨੂੰ ਬਚਾਉਣਾ।
ਅੱਛਾ ਜੀ। ਹਾਂ।
ਤੇ ਜਦੋਂ ਉਹ ਫਿਲਮ ਵਾਇਰਲ ਹੋਈ ਨਾ, ਮਨ ਦੇ ਵਿੱਚ ਸਟ੍ਰਾਈਕ ਹੋਇਆ ਵੀ ਯਾਰ ਮਨਿੰਦਰ ਸਿੰਘ ਵੀ ਜਿਹੜੀ ਕਮੇਡੀ ਹੈ ਨਾ, ਉਹ ਤੇਰੇ ਤੂੰ ਕਮੇਡੀ ਵਾਸਤੇ ਨਹੀਂ ਬਣਿਆ,
ਅੱਛਾ ਜੀ। ਹਾਂ ਹਾਂ। ਨਹੀਂ ਬਣਿਆ, ਸੀਰੀਅਸ ਰੋਲ ਹੈਗੇ ਆ ਨਾਰਮਲ।
ਵੀ ਜਿਹੜੀ ਤੇਰੀ ਪੱਗ ਆ, ਤੇਰਾ ਕਰੈਕਟਰ ਆ, ਤੇਰਾ ਸ੍ਰੀ ਸਾਹਿਬ ਆ, ਹਨਾ।
ਹਾਂ ਹਾਂ।
ਚਲੋ ਉਦੋਂ ਮੇਰੇ ਅੰਮ੍ਰਿਤ ਨਹੀਂ ਸੀ ਛਕਿਆ ਗਾ, ਹੁਣ ਮੇਰੇ ਹੁਣ ਹਾਂ ਉਦੋਂ ਚਲ ਵੈਸੇ ਹੀ ਪਾਈ ਸੀ ਕਿਰਪਾਨ, ਹਨਾ।
ਐਸਾ ਕਿਆ ਅੰਮ੍ਰਿਤ ਅੰਮ੍ਰਿਤਧਾਰੀ ਆ ਤੁਸੀਂ? ਹਾਂ, ਉਹ ਕਰੈਕਟਰ ਵਾਈਜ਼ ਪਾਈ ਸੀ, ਦੇਖ ਸ਼ੋਅ ਕਰਨ ਦੇ ਲਈ।
ਤੇ ਹਾਂ ਹਾਂ, ਪਰ ਉਦੋਂ ਉਸ ਤੋਂ ਬਾਅਦ 'ਚ ਬਈ ਉਸ ਫਿਲਮ ਤੋਂ ਬਾਅਦ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਇਹ ਪੁੱਛਦਾ ਬਈ ਮੇਰਾ ਕਰੈਕਟਰ ਕੀ ਹੈ, ਵੀ ਜੇ ਤਾਂ ਮੇਰਾ ਕਰੈਕਟਰ ਜਾਣੀ ਮੇਰੇ ਕਿਰਦਾਰ ਨੂੰ, ਮੇਰੀ ਪੱਗ ਨੂੰ, ਮੇਰੇ ਸਰਦਾਰੀ ਨੂੰ ਮੈਨੂੰ ਉੱਚਾ ਕਰਦਾ ਤਾਂ ਮੈਂ ਕਰੈਕਟਰ ਕਰੂੰਗਾ, ਨਹੀਂ ਮੇਰਾ ਹੁਣੇ ਜਵਾਬ ਆ।
ਹਾਂ ਹਾਂ ਹਾਂ, ਮੈਂ ਮੈਚ ਕਰਦਾ। ਹਾਂ, ਸਹੀ ਹੈ।
ਤੇ ਉਸ ਤੋਂ ਬਾਅਦ 'ਚ ਆਪਾਂ ਨਹੀਂ ਕੀਤਾ ਬਈ ਇੱਦਾਂ ਦਾ ਕੋਈ ਵੀ ਕੰਮ, ਕੋਈ ਕਮੇਡੀ ਵਾਲਾ।
ਇਹ ਤੁਹਾਡੇ ਬਹੁਤ ਸੋਹਣੇ ਵਧੀਆ ਥੋੜਾ, ਜਿਵੇਂ ਮੋੜ ਫਿਲਮ ਦੇ ਵਿੱਚ ਇਹਨਾਂ ਦਾ ਅਮੀ ਵਿਰਕ ਦਾ ਤੁਸੀਂ ਫਾਦਰ ਦਾ ਰੋਲ ਕੀਤਾ ਉਹਦੇ ਵਿੱਚ, ਬਹੁਤ ਸੋਹਣਾ ਸੀਗਾ ਫਿਰ।
ਜੀ ਹੂੰ ਜੀ ਸੀ ਖਮਨੀ, ਇਹ ਉਸੇ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਹੋਇਆ ਇਹ।
ਹਾਂ ਹਾਂ।
ਜੀ
ਉਸ ਤੋਂ ਬਾਅਦ ਤੁਸੀਂ ਜਿਹੜੀਆਂ ਵੱਡੇ ਪੱਧਰ ਪਰਦੇ ਦੇ ਤੇ ਜਿਹੜੀਆਂ ਫਿਲਮਾਂ ਕੀਤੀਆਂ, ਉਹ ਕਿਹੜੀਆਂ ਕਿਹੜੀਆਂ ਫਿਲਮਾਂ ਜ਼ਿਆਦਾ ਵੱਡੇ ਵਧੀਆ ਲੱਗੀਆਂ ਜਿਹੜੀਆਂ ਵੀ ਕੀਤੀਆਂ ਹੁਣ ਤੱਕ?
ਜੀ। ਫਿਲਮਾਂ ਦਾ ਵੀ ਜੀ ਮੈਂ ਤਕਰੀਬਨ ਬਾਰਾਂ ਜਾਂ ਬਾਰਾਂ ਪੰਦਰਾਂ ਨੇੜੇ ਤੇੜੇ ਹੋਣਗੀਆਂ, ਕੁਛ ਕਈਆਂ ਦੇ ਯਾਦ ਵੀ ਨਹੀਂ।
ਹਾਂ,
Hollywood ਦੀ ਫਿਲਮ ਵੀ ਕੀਤੀ ਹੈ।
Hollywood ਦੀ ਕਿਹੜੀ ਕੀਤੀ ਹੈ ਤੁਸੀਂ?
Hollywood ਦੀ ਸੀਗੀ ਜੀ ਆਪਣਾ ਪਿਊਸ਼ ਮਿਸ਼ਰਾ ਸੀਗੀ ਉਹਦੇ ਵਿੱਚ, ਅਤੇ ਇੱਕ ਹੋਰ ਸੀ ਉਹ ਇੰਗਲਿਸ਼ ਫਿਲਮ ਸੀਗੀ ਅਤੇ ਮੈਨੂੰ ਉਹਦਾ ਯਾਦ ਨਹੀਂ ਹੈਗਾ ਗਾ।
ਅੱਛਾ ਅੱਛਾ ਜੀ। ਤੁਸੀਂ Hollywood ਦੇ ਵਿੱਚ ਵੀ ਪਹੁੰਚੇ ਹੋ, ਇਹ ਵੱਡੀ ਗੱਲ ਹੈ ਜੀ।
Piyush, ਹਾਂ ਉਹ ਉਦੋਂ ਨਹੀਂ ਸੀ ਪਤਾ, ਪਰ ਬਾਅਦ ਦੇ ਵਿੱਚ ਜਿਵੇਂ
ਬਾਅਦ ਚ ਪਤਾ ਲੱਗਿਆ, ਜਿਵੇਂ ਆਪਾਂ ਨੂੰ ਵੀ ਬਾਅਦ ਚ ਪਤਾ ਲੱਗਿਆ ਵੀ ਆਹ ਮੋਗੇ ਦਾ ਇੱਕ ਹੋਰ ਵੀ ਸਟਾਰ ਹੈਗੇ ਆ।
ਜੇ ਨਹੀਂ, ਸਾਨੂੰ ਜਿਵੇਂ ਨਾ ਆਪਾਂ ਫਿਲਮ ਕੀਤੀ ਸੀ ਆਹ ਆਹ ਵਾਲੀ ਉਹ ਇਨਸਾਨੀ ਦਾ ਵੀ ਬਾਕੀ ਹੈ ਨਾ, ਉਹ ਪਹਿਲਾਂ ਪਤਾ ਨਹੀਂ ਸੀਗਾ।
ਹਾਂ ਹਾਂ ਮੋੜ ਅੱਛਾ, ਹਾਂ, ਸਨੀ ਦਿਓਲ
ਮੈਂ ਕਿਹਾ ਯਾਰ ਜਿਵੇਂ ਦੂਜੀਆਂ ਹੁੰਦੀਆਂ ਉਵੇਂ ਉਵੇਂ ਕਰ ਰਹੇ ਆ, ਕੋਈ ਗੱਲ ਨਹੀਂ, ਨੈਚੁਰਲੀ ਆ ਰੂਟੀਨ ਵਾਈਜ਼ ਕਰਿਆ ਹੈ ਨਾ।
ਉਵੇਂ ਹਾਂ, ਰੂਟੀਨ ਵਾਈਜ਼ ਕਰੇ।
ਪਰ ਜਦ ਉਹ ਬਾਅਦ ਚ ਪਤਾ ਲੱਗਾ ਵਾਇਰਲ ਹੋ ਗਈ ਯਾਰ ਇਹ ਤਾਂ, ਹੈ ਨਾ, ਉਵੇਂ ਉਹ ਆ ਵੀ ਅਸੀਂ ਤਾਂ ਅਸੀਂ ਕਰ ਲੈਂਦੇ ਆ ਉਹ, ਪਰ ਸਾਨੂੰ ਬਾਅਦ ਚ ਪਤਾ ਲੱਗਾ ਅੱਛਾ ਯਾਰ ਇਹ ਤਾਂ Hollywood ਦੀ ਸੀਗੀ ਫਿਲਮ, ਹੈ ਨਾ।
ਹਾਂ, ਹਾਲੀ ਕਈ ਕਈ ਐਕਟਰ ਇਹ bollywood ਵਾਲੇ ਆ ਤੇ ਉਹ Hollywood ਦੀਆਂ ਫਿਲਮਾਂ ਕਰਦੇ, ਬਾਅਦ ਚ ਪਤਾ ਲੱਗਦਾ ਇਹ ਆਪਣੇ ਵਾਲਾ ਫਿਰਦਾ ਯਾਰ, ਉਹ ਦੇਖਦੇ ਆ।
ਤੇ ਹਾਂ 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 ਉਹ ਪਿਊਸ਼ ਮਿਸ਼ਰਾ ਨਾਲ ਜਦੋਂ ਮੈਂ ਫਿਲਮ ਕੀਤੀ ਹੈਗੀ ਹੈ ਜੀ ਆਪਣਾ, ਉਹ ਸੀਗੀ ਅ ਮੇਰੇ ਮੂਵੀ ਦਾ ਫਿਰਦਾ ਨਾਮ ਮੈਨੂੰ ਭੁੱਲ ਗਈ ਉਹ, ਤੇ ਉਹ ਵੀ ਤਕਰੀਬਨ ਚੌਵੀ ਪੱਚੀ ਭਾਸ਼ਾਵਾਂ 'ਚ ਬਣੀ ਹੈ।
ਹੈਂ, ਚਲੋ ਕੋਈ ਗੱਲ ਨਹੀਂ। ਅੱਛਾ ਜੀ।
ਤੇ ਉਦੋਂ ਮੈਨੂੰ ਬੜਾ ਸੀਗਾ ਵੀ ਯਾਰ ਐਡੇ ਲੈਵਲ ਦੇ ਕਲਾਕਾਰ ਨਾਲ ਮੈਂ ਯਾਰ ਕੰਮ ਕਰ ਰਿਹਾ ਯਾਰ, ਹਨਾ, ਤੇ ਥੋੜ੍ਹਾ ਜਿਹਾ ਕੌਂਸ਼ੀਅਸ ਤਾਂ ਸੀਗਾ ਹੀ, ਹੈ ਨਾ।
ਹਾਂ, ਇੱਥੇ ਇੱਕ ਇੱਕ ਗੱਲ ਤੁਸੀਂ ਨਹੀਂ ਆਏ ਦੇਖੀ ਵੀ ਮਾੜਾ ਜਿਹਾ ਕਲਰ ਕਰਨਾ, ਮਾੜਾ ਜਿਹਾ ਮੋਢਾ ਵੀ ਲਾ ਲੇ ਬੰਦਾ, ਫਿਰ ਵੀ ਦਿਖਾਈ ਜਾਂਦਾ ਫੋਟੋਆਂ ਵੀ ਮੇਰੇ ਪਿੰਡ ਦੇ ਵਿੱਚ ਵੀ ਦੇਖ ਮੈਂ ਇਹਨਾਂ ਨੂੰ ਜਾਣਦਾ।
ਹਾਂ
ਤੇ ਤੁਸੀਂ ਮੈਂ ਕਹਿੰਦਾ ਮੈਂ ਅੱਜ ਦੇਖਿਆ ਵੀ ਦੁਕਾਨ ਦੇ ਵਿੱਚ ਬੈਠੇ ਹੋ, ਸਿੰਪਲ ਜਿਹਾ ਕੰਮ ਕਰੀ ਜਾਂਦੇ ਹੋ। ਇੱਥੇ ਤਾਂ ਮੈਂ ਮੈਂ ਕਹਿੰਦਾ ਸਟਾਰ ਬਣ ਜਾਂਦਾ, ਪਹਿਲਾਂ ਗੱਡੀ ਖੜੀ ਹੁੰਦੀ ਹੈ ਏਸੀਆਂ ਵਾਲੀ।
ਦੇਖੋ, ਨਹੀਂ ਨਹੀਂ, ਇਹੀ ਚੀਜ਼ਾਂ ਬਈ ਸਾਨੂੰ ਸਿਖਾਉਂਦੀਆਂ ਹੈਗੀਆਂ।
ਹਾਂਜੀ।
ਜਿੱਦਣ ਤੁਸੀਂ ਆਪਦੇ ਆਪ ਨੂੰ ਸਟਾਰ ਸਮਝਣ ਲੱਗ ਗਏ, ਉਹ ਸਮਝ ਲਓ ਤੁਹਾਡੀ ਪਤਨ ਦਾ ਪਹਿਲਾ ਪਹਿਲਾ ਦਿਨ ਉਹ ਉਹ ਹੋਊਗਾ, ਸ਼ੁਰੂ ਹੋਊਗਾ ਤੁਹਾਡਾ।
ਹਾਂ, ਉਹ ਸ਼ੁਰੂ ਹੋ ਜਾਂਦਾ। ਨਹੀਂ, ਇਹ ਸਿੰਪਲਨੈਸ ਨਾਲ ਨਾ, ਹੰਬਲਨੈਸ ਬੰਦੇ ਦੇ ਵਿੱਚ ਹੈਗੀ ਆ ਤਾਂ ਹੀ ਅੱਗੇ ਮੁਕਾਮ ਹਾਸਲ ਕੀਤਾ ਜਾਂਦਾ ਨਾ ਬਾਈ ਜੀ।
ਜੀ। ਹੂੰ
ਤੁਸੀਂ ਬਹੁਤ ਵੱਡੀ ਗੱਲ ਆ ਵੀ ਤੁਸੀਂ ਇਸ ਅ, ਆਪਦੇ ਜਿਹੜੇ ਕਰੈਕਟਰ ਨੂੰ ਸਾਂਭ ਕੇ ਰੱਖਿਆ ਹੈ। ਬਾਕੀ ਤੁਸੀਂ ਫਿਲਮਾਂ ਦੇ ਵਿੱਚ ਬਹੁਤ ਸਾਰੇ ਕਿਰਦਾਰ ਅ, ਜਿਹੜੇ ਕੀਤੇ ਵੀ ਆ, ਉਹ ਵੀ ਠੋਸ ਕਰ ਰਹੇ ਹੋ।
ਜੀ ਜੀ ਆ ਨਾ, ਸ਼ੁਰੂਆਤ ਮੇਰੀ ਉਹ ਤੋਂ ਹੋਈ ਸੀਗੀ।
ਹਾਂਜੀ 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 ਹਾਂਜੀ।
ਫਿਰ ਮੈਂ ਕੁਲਜਿੰਦਰ ਸਿੱਧੂ ਬਾਈ ਜੀ ਨਾਲ ਕੀਤੀ ਯੋਧਾ ਦਾ ਵਾਰੀਅਰ, ਤੇ ਉਹਦੇ ਵਿੱਚ ਵੀ ਮੇਰਾ ਸਾਰੀ ਫਿਲਮ ਦੇ ਵਿੱਚ ਹੈਗਾ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਫਿਰ ਮੈਂ ਟਰੈਕ 'ਤੇ ਚੜ੍ਹ ਗਿਆ ਦੋ ਹਜ਼ਾਰ ਅਠਾਰਾਂ 'ਚ ਆ ਕੇ।
ਅੱਛਾ ਜੀ। ਅੱਛਾ ਜੀ।
ਮੈਂ ਫਿਲਮ ਕੀਤੀ ਕਵੀ ਰਾਜ ਜੀ ਨਾਲ ਸਰਾਭਾ।
ਸਰਾਭਾ
ਸਰਾਭਾ ਆਈ ਸੀ ਹੁਣੇ ਕਿ ਪਿੱਛੇ ਰਿਲੀ ਪਿੱਛੇ ਰਿਲੀਜ਼ ਹੋਈ ਆ ਉਹ ਕੱਲ੍ਹ ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਅਠਾਰਾਂ ਰਿਲੀਜ਼ ਹੋਈ ਸੀ।
ਪਿੱਛੇ ਜਿਹੇ ਆਈ ਸੀ। ਹਾਂ, ਸੋ ਦੋ ਕੁ ਸਾਲ, ਹਾਂ।
ਉਸ ਤੋਂ ਦੋ ਹਜ਼ਾਰ ਉਹਦੇ ਸੈੱਟ ਤੋਂ ਮੈਂ ਅਗਲੀ ਫਿਲਮ ਚਲਾ ਗਿਆ ਸਾਕ।
ਅੱਛਾ ਜੀ।
ਸਾਕ ਦੇ ਵਿੱਚ ਜਦੋਂ ਸਾਡੀ ਫਿਲਮ ਕੰਪਲੀਟ ਹੋਈ ਉਹ, ਤੇ ਮੇਰਾ ਇਨ ਬਿਟਵੀਨ ਕੈਨੇਡਾ ਦਾ ਵੀਜ਼ਾ ਲੱਗ ਗਿਆ।
ਹਾਂ, ਤੁਸੀਂ ਬਾਹਰ ਗਏ ਸੀਗੇ, ਹਾਂ।
ਤੇ ਮੁੜ ਕੇ ਫਿਰ ਉਦੋਂ ਗਾਂਹ ਮੈਨੂੰ ਗਾਂਹ ਹੋਰ ਫਿਲਮ ਮਿਲ ਗਈ ਸੀ ਉਹ ਤੋਂ ਮੈਨੂੰ।
ਬਾਹਰ ਵੀ ਮਿਲ ਗਈ ਹੋਣੀ ਆ ਤੁਹਾਨੂੰ ਕਿ ਨਹੀਂ?
ਹਾਂ, ਨਹੀਂ, ਬਾਹਰ ਵੀ ਮਿਲੀ ਸੀ।
ਅੱਛਾ ਜੀ।
ਤੇ ਉਹ ਮੈਂ ਉਹ ਛੱਡ ਕੇ ਟਰੈਕ ਤੋਂ, ਇੱਧਰਲੇ ਟਰੈਕ ਤੋਂ ਜਾਣੀ ਲਹਿ ਗਿਆ ਤੇ ਮੈਂ ਕੈਨੇਡਾ ਚਲਾ ਗਿਆ।
ਹਾਂ ਹਾਂ,
ਤੇ ਕੈਨੇਡਾ ਵੀ ਜਿਹੜੇ ਕੈਨੇਡਾ ਦੇਖ ਕੇ ਆਈਏ, ਉਹ ਫਿਰ ਦੋ ਗੈਪ ਪੈ ਗਿਆ।
ਗੈਪ ਪੈ ਗਿਆ
ਮੁੜ ਕੇ ਫਿਰ ਉਹ ਲੋਕਡਾਊਨ ਲੱਗ ਗਿਆ।
ਦੁਬਾਰਾ। ਹਾਂ, ਕਾਫੀ ਗੈਪ ਜਿਹਾ ਪੈ
ਉਹ ਫਿਰ ਕਰਦੇ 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 ਤੇ ਫਿਰ ਮੇਰੀ ਆਈ ਫਿਲਮ ਮੇਰੇ ਕੋਲ ਜੀ ਆਹ ਮੌੜ।
ਮੋੜ।
ਜਦੋਂ ਮੌੜ ਆਈ ਤੇ ਇਹ ਵੀ ਮੈਂ ਸੀਰੀਅਸ ਨਹੀਂ ਸੀਗਾ ਇਸ ਰੋਲ ਨੂੰ, ਤੇ ਪਰ ਉਹ ਵੀ ਨੈਚੁਰਲੀ ਵੀ ਉਵੇਂ ਹੀ ਕਰੀ ਗਿਆ, ਹਨਾ।
ਅੱਛਾ ਜੀ। ਨਹੀਂ, ਮਤਲਬ ਮੈਂ ਤੁਹਾਨੂੰ ਰੋਲ ਇਹ ਕਿਵੇਂ ਮਿਲਿਆ? ਮਤਲਬ ਇਹ ਅ, ਹੋਰ ਵੀ ਬਹੁਤ ਆਰਟਿਸਟ ਦੇਖੇ ਹੋਣਗੇ ਉਹਨਾਂ ਨੇ।
ਦਰਅਸਲ ਜਤਿੰਦਰ ਮੌਰ ਬਾਈ ਦੀ ਜਿਹੜੀ ਨਿਗਾਹ ਨਾ ਬਾਈ, ਉਹ ਇੱਕ ਬਹੁਤ ਵਧੀਆ ਕਲਾ, ਬਹੁਤ ਵਧੀਆ ਡਾਇਰੈਕਟਰ ਆ।
ਹਾਂ ਹਾਂ
ਜੋ ਉਹਦੇ ਮਾਈਂਡ 'ਚ ਹੁੰਦਾ ਵੀ ਯਾਨੀ ਜੇ ਉਹਨੇ ਆਪਣੇ ਨਾਲ ਗੱਲਾਂ ਕਰਦੇ ਨਾ, ਉਹਨੇ ਇੱਕ ਮਾਈਂਡ ਨਾਲ ਇਹ ਸੋਚ ਰਹੇ ਹੁੰਦੇ ਆ ਵੀ ਯਾਰ ਮੇਰੀ ਫਿਲਮ ਦੇ ਵਿੱਚ ਕੀ ਆ, ਕਿਵੇਂ ਆ, ਹਨਾ, ਇੱਦਾਂ।
ਹਾਂ
ਦੂਜੇ ਮਾਈਂਡ ਨਾਲ ਤੁਹਾਡੇ ਨਾਲ ਗੱਲਾਂ ਕਰੀ ਜਾਂਦੇ ਹੁੰਦੇ ਆ।
ਹਾਂ।
ਮੈਨੂੰ ਬੁਲਾ ਲਿਆ ਉੱਥੇ, ਮੈਂ ਹੋਰ ਕਰੈਕਟਰ ਲਈ ਮੈਨੂੰ ਉਹਨਾਂ ਨੇ ਕੀਤਾ ਸੀਗਾ ਸੈੱਟ।
ਹੈ, ਅੱਛਾ।
ਪਰ ਜਦੋਂ ਉਹਨਾਂ ਨੇ ਕਿਤੇ ਰਾਤ ਨੂੰ ਕਿਤੇ ਬੈਠੇ ਤੇ ਜਰਨੈਲ ਭਾਜੀ ਸੀਗੇ,
ਹੂੰ
ਮੌਰ ਸਾਹਿਬ ਸੀਗੇ, ਜਤਿੰਦਰ ਮੌਰ ਭਾਜੀ, ਤੇ ਕੁਲਜਿੰਦਰ ਸਿੱਧੂ ਮੇਰਾ ਬਹੁਤ ਵਧੀਆ ਮਿੱਤਰ ਆ, ਹਨਾ, ਬਹੁਤ ਵੱਡਾ ਭਰਾ ਵਾ।
ਹੂੰ ਹੂੰ
ਅਸੀਂ ਉਹ ਉਸ ਵੇਲੇ ਜ਼ਿਆਦਾ ਜਦੋਂ ਬਾਈ ਐਕਟਰ ਨਹੀਂ ਸੀ ਬਣਿਆ ਗਾ, ਉਦੋਂ ਇਹਨਾਂ ਦੀ ਐਡ ਏਜੰਸੀ ਹੁੰਦੀ ਸੀ ਤੇ ਉਦੋਂ ਅਸੀਂ ਕਲਾਕਾਰ ਸੀਗੇ ਤੇ ਬਾਈ ਦੀ ਐਡ ਏਜੰਸੀ ਸੀਗੀ।
ਹੂੰ ਹਾਂ। ਅੱਛਾ ਅੱਛਾ। ਜਰਨੈਲ ਬਾਈ ਵੀ ਭੰਗੜਾ ਪਾਉਂਦੇ ਰਹੇ ਆ ਮੈਂ ਕਹਿੰਦਾ।
ਨਹੀਂ, ਜਰਨੈਲ ਬਾਈ ਜੀ ਸੀਗੇ ਜੀ ਗੱਤਕਾ ਟੀਮ ਦੇ ਵਿੱਚ, ਗੱਤਕੇ ਤੋਂ ਆਏ ਇੱਧਰੋਂ।
ਹਾਂ, ਗੱਤਕੇ ਟੀਮ ਚ ਕੁਛ ਹੈ। ਹਾਂ, ਗੱਤਕੇ ਤੋਂ ਇੱਧਰੋਂ ਆਏ ਆ।
ਇਹ ਰਾਤ ਨੂੰ ਬੈਠੇ ਤੇ ਕਹਿੰਦੇ ਯਾਰ ਕਿਹੜੇ ਕਿਹੜੇ ਆਰਟਿਸਟ ਆ, ਵੀ ਆਪਾਂ ਵੀ ਇੱਕ ਆਰਟਿਸਟ ਆਪਾਂ ਨੂੰ ਚਾਹੀਦਾ, ਵੀ ਆਪਾਂ ਇਸ ਫਾਦਰ ਦਾ ਕਰੈਕਟਰ ਪਾਉਣਾ।
ਹਾਂ
ਉਹ ਕਹਿੰਦੇ ਜੀ ਕੱਲ੍ਹ ਨੂੰ ਕਿਹੜੇ ਕਿਹੜੇ ਆਰਟਿਸਟ ਆ ਰਹੇ, ਕਹਿੰਦੇ ਆਹ ਆ ਰਹੇ ਆ, ਹੈ ਨਾ, ਕਾਫੀਆਂ ਦੇ ਨਾਮ ਲਏ।
ਹਾਂ।
ਤੇ ਜਦੋਂ ਮੇਰਾ ਨਾਮ ਵੀ ਅੱਗੇ ਆਇਆ ਤੇ ਫੋਟੋ ਦੇਖੀ, ਕਹਿੰਦੇ ਯਾਰ ਆਹ ਬੰਦਾ ਇੱਧਰੋਂ ਕੱਢ ਕੇ ਤੇ ਮੈਨੂੰ ਮੀਟਿੰਗ ਕਰਾਓ ਇਹਦੀ। ਇਹ ਸ਼ੂਟਿੰਗ ਤੋਂ ਬਾਅਦ ਚ ਮੀਟਿੰਗ ਕੀਤੀ ਮੇਰੇ ਨਾਲ, ਮੈਨੂੰ ਭਾਈ ਪੁੱਛਣ ਲੱਗੇ ਵੀ ਯਾਰ ਕਿਵੇਂ ਕੀ ਕੀ ਕੀਤਾ।
ਅੱਛਾ।
ਮੈਂ ਕਿਹਾ ਇੱਕ ਦੋ ਫਿਲਮਾਂ ਕੀਤੀਆਂ ਹੈਗੀਆਂ, ਹਨਾ।
ਠੀਕ ਹੈ।
ਤੇ ਕਹਿੰਦੇ ਯਾਰ ਆਹ ਡਾਇਲੋਗ ਆ ਵੀ ਉੱਧਰੋਂ ਘੋੜੀ ਭੱਜੀ ਆ ਰਹੀ ਆ ਤੇ ਤੁਸੀਂ ਇਹ ਗੱਲ ਕਹਿੰਦੇ ਆ ਵੀ ਵੀ ਯਾਰ ਜਾਣਾ ਨਹੀਂ ਲੱਗਦਾ, ਜਿਵੇਂ ਚਤਰਾ ਨਹੀਂ ਲੱਗਦਾ, ਹਨਾ।
ਹਾਂ ਹਾਂ ਹਾਂ।
ਤੇ ਮੈਂ ਉਹ ਪਤਾ ਨਹੀਂ ਨਾਲ, ਹਾਂ ਵਿਕਰਮ ਬਾਈ ਜੀ ਸੀਗੇ ਨਾਲ, ਹਨਾ, ਤੇ ਉਹ ਬੈਠੇ ਉਹਨਾਂ ਨਾਲ ਗੱਲ ਕਰਨ ਲੱਗੇ ਤੇ ਮੈਂ ਬੋਲ ਕੇ ਤੇ ਮੈਂ ਕਿਹਾ ਜੀ ਲਓ ਜੀ ਆਹ ਚੀਜ਼ ਆਏ ਆ ਹੈਂ।
ਮੈਂ ਅੱਛਾ। ਹਾਂਜੀ।
ਤੇ ਮੈਂ ਉਵੇਂ ਨਿਗਾਹ ਘੁਮਾ ਕੇ, ਯਾਰ ਚਤਰਾ ਨਹੀਂ ਲੱਗਦਾ ਜਿਉਣਿਆ, ਕਹਿੰਦਾ ਯਾਰ ਪਰਫੈਕਟ, ਕਹਿੰਦੇ ਲੌਕ ਕਰ ਦਿਓ, ਕਹਿੰਦੇ ਇਹ ਬੰਦੇ ਨੂੰ, ਬਸ ਇੱਦਾਂ ਕਰਕੇ ਉਸ ਉਹ ਰੋਲ ਮੈਨੂੰ ਮਿਲ ਗਿਆ।
ਹਾਂ ਹਾਂ। ਅੱਛਾ। ਉਸ ਰੋਲ।
ਤੇ ਮੈਨੂੰ ਪਰ ਸਵੇਰੇ ਵੇਲੇ ਮੈਨੂੰ ਮੈਂ ਗੱਡੀ 'ਚ ਬੈਠਾ ਸੀਗਾ ਤੇ ਕੁਲਜਿੰਦਰ ਭਾਜੀ ਕਹਿੰਦੇ ਕਹਿੰਦੇ Maninder ਵੀ ਤੇਰਾ ਕਰੈਕਟਰ ਕਹਿੰਦਾ ਵੀ ਚੇਂਜ ਹੋਣ ਜਾ ਰਿਹਾ ਤੇ ਵੀ ਤੂੰ ਛੱਡੀ ਨਾ ਬਸ, ਵੀ ਤੂੰ ਇਹ ਸਾਂਭ ਕੇ ਛੱਡ।
ਹਾਂ ਹਾਂ। ਵੀ ਡਟਿਆ ਨਹੀਂ, ਹੋਰ ਨਾ ਕਿਸੇ ਕੋਲ ਚਲਾ ਜਾਵੇ।
ਹਾਂ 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 ਹਾਂ।
ਆਹ ਹੁੰਦਾ ਹੀ ਆ।
ਤੇ ਚਲੋ ਮੈਂ ਮੈਨੂੰ ਐ ਸੀਗਾ ਚਲੋ ਯਾਰ ਆਹ ਨਹੀਂ ਕੀਤਾ ਤਾਂ ਉਹ ਕਰਾਂਗੇ, ਫਿਲਮ ਤਾਂ ਆਪਾਂ ਹੈਗੀਆਂ ਜਾਂ ਦੂਜੀਆਂ ਫਿਲਮਾਂ ਕਰ ਰਹੇ ਹਾਂ, ਮੈਂ ਆਪਦੇ ਨੇ ਉਵੇਂ ਹੀ ਕਰ ਰਿਹਾ ਸੀਗਾ, ਹਨਾ, ਉਹ ਗਿਆ ਉਵੇਂ ਹੀ ਸੀਗਾ।
ਹਾਂ, ਹੋਰ ਕਰ ਹਾਂ ਹਾਂ
ਪਰ ਉਸ ਤੋਂ ਬਾਅਦ 'ਚ ਜਾਣੀ ਉਸ ਮੋੜ ਨੇ ਮੇਰੀ, ਮੋੜ ਫਿਲਮ ਨੇ ਮੇਰੀ ਜ਼ਿੰਦਗੀ ਚੇਂਜ ਕਰਤੀ ਐਕਟਰ ਲਾਈਨ ਦੀ।
ਹਾਂ। ਆਹ ਦੇਖ ਲਓ ਵੀ ਇੱਕ ਕਰੈਕਟਰ ਨੇ ਚੇਂਜ ਕਰਤੀ, ਵੱਡੀ ਫਿਲਮ ਮਿਲਣਾ, ਵੱਡੇ ਪਰਦੇ ਤੇ ਆਉਣਾ।
ਹਾਂ ਹਾਂ ਹਾਂ, ਵੱਡੇ ਵੱਡੇ ਫਿਲਮਾਂ ਔਰ ਪੂਰੇ ਇੰਡਸਟਰੀ ਦੇ ਵਿੱਚ ਜਾਣੀ ਮੈਨੂੰ ਉਹਨਾਂ ਨੇ ਕੀਤਾ ਹੈਗਾ ਜੀ।
ਹਾਂ ਹਾਂਜੀ।
ਸਾਰੇ ਜਿੰਨੇ ਹੁਣ ਜਦੋਂ ਫਿਲਮ ਬਣਦੀ ਆ, ਮੈਂ ਉਸ ਫਿਲਮ 'ਚ ਫਿੱਟ ਹੋਵਾਂ ਭਾਵੇਂ ਨਾ ਹੋਵਾਂ, ਪਰ ਮੈਨੂੰ ਕਾਲ ਜ਼ਰੂਰ ਆਊ।
ਹੂੰ। ਮਨੇ ਇਹ ਤਾਂ ਵੱਡੀ ਗੱਲ ਆ ਵੀ ਤੁਸੀਂ ਇੱਕ ਮੇਨ ਜਗ੍ਹਾ ਬਣਾ ਚੁੱਕੇ ਆ ਫਿਲਮਾਂ ਦੇ ਵਿੱਚ।
ਮੈਂ ਹੁਣ ਉਹ ਇੱਕ ਵੱਡੀ ਹੋਰ ਗੱਲ ਆ ਵੀ ਮੈਨੂੰ ਪ੍ਰਿੰਸ ਬਾਈ ਜੀ, ਆਪਣੇ ਜਿਹੜੇ ਕਮਲਜੀਤ ਪ੍ਰਿੰਸ, ਮੇਰੀ ਉਹਨਾਂ ਨਾਲ ਉਸ ਤੋਂ ਬਾਅਦ ਫਿਲਮ ਆਈ ਹੈ ਸੈਕਟਰ ਸਤਾਰਾਂ, ਮੈਨੂੰ ਬਹੁਤ ਵਧੀਆ ਉਹਨਾਂ ਨੇ ਰੱਖਿਆ ਅੱਗੇ ਤੇ ਫਿਲਮ ਦੇ ਵਿੱਚ ਵਧੀਆ ਕਰੈਕਟਰ ਸੀ ਮੇਰਾ ਉਹਦੇ ਵਿੱਚ ਸੀਗਾ, ਤਾਂ ਨੈਗੇਟਿਵ ਕਰੈਕਟਰ ਸੀਗਾ ਵੀ ਜਿਵੇਂ ਉਹ ਹੁੰਦੇ ਆ ਹੌਬੀ ਧਾਲੀਵਾਲ ਭਾਜੀ ਉਹ 'ਚ ਵੀ ਜਾਣੀ, ਹਾਂ ਹਾਂ, ਤੇ ਉਸ ਟਾਈਪ ਦੇ ਵਿੱਚ ਉਹਨਾਂ ਨੇ ਰੱਖਿਆ ਮੈਨੂੰ, ਵਧੀਆ ਕਰੈਕਟਰ ਸੀ
ਹਾਂਜੀ। ਅੱਛਾ ਜੀ। ਹਾਂ। ਅੱਛਾ ਜੀ। ਅੱਛਾ ਜੀ। ਅਹ ਗੁ- ਹਾਂ, ਗੁੰਡੇ ਟਾਈਪ ਜੇ। ਹਾਂਜੀ। ਹਾਂ, ਤੁਹਾਡੇ ਕਰੈਕਟਰ ਤੁਹਾਡੇ ਸਾਰੇ ਹੀ ਵਧੀਆ ਰਹੇ ਆ ਹੁਣ ਤੱਕ ਜਿੰਨੇ ਫਿਲਮਾਂ ਤੁਸੀਂ ਕਰ ਚੁੱਕੇ ਹੋ।
ਜੀ।
ਹੁਣ ਤੁਸੀਂ ਜਿਹੜੇ ਅੱਗੇ ਕੁਛ ਆ ਰਹੀਆਂ ਤੁਹਾਡੇ ਕੋਈ ਚੱਲ ਰਹੇ ਆ ਟੌਪਿਕ ਵਗੈਰਾ?
ਹਾਂ, ਫਿਲਮ ਆਉਣੀ ਹੈਗੀ ਜੀ ਆਪਣੀ ਲਾਜੋ, ਤੇ ਉਸ ਤੋਂ ਆਉਣੀ ਆ, ਉਸ ਤੋਂ ਬਾਅਦ ਚ ਆਉਣੀ ਹੈਗੀ ਹੈ ਜੀ ਆਪਣਾ ਲਾਲ ਸਲਾਮ, ਇਹ ਪਈ ਹੈਗੀ ਆ, ਤੇ ਇੱਕ ਹੋਰ ਆ, ਮੈਨੂੰ ਨਾਂ ਨਹੀਂ ਯਾਦ ਆ ਰਿਹਾ ਉਹਦਾ।
ਲਾਜੋ ਆ ਰਹੀ, ਲਾਲ ਸਨਾ। ਅੱਛਾ ਜੀ, ਅੱਛਾ ਜੀ, ਹੋਰ ਆ ਰਹੇ ਹੋਣੇ ਆ ਕਰੈਕਟਰ ਪ੍ਰੋਜੈਕਟ ਪਏ ਨਹੀਂ।
ਹਾਂ, ਨਹੀਂ, ਤਿੰਨ ਪ੍ਰੋਜੈਕਟ ਇਹ ਪਏ ਆ ਜਿਹੜੇ ਹਜੇ ਕਾਫੀ ਟਾਈਮ ਜਾਣੀ ਹਜੇ ਪੈਂਡਿੰਗ ਪਏ ਆ।
ਤੁਸੀਂ ਇੱਕ ਇੱਕ ਗੱਲ ਮੰਨਦੇ ਹੋ ਵੀ ਮਾਡਲ ਨੇ ਇੱਕ ਤੁਹਾਡਾ ਜਮਾ ਕਹਿ ਦਈਏ ਵੀ ਪਰਦੇ ਤੇ ਪੂਰਾ ਵਧੀਆ ਸਟਰੋਂਗ ਕਰੈਕਟਰ ਬਣਾਤਾ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਮਨਿੰਦਰ ਨੂੰ, Maninder moga ਨੂੰ ਵੀ ਉਹਨਾਂ ਨੇ ਪਤਾ ਉਸ ਕਰੈਕਟਰ ਨੂੰ ਸਟੈਬਲਿਸ਼ ਕਰਤਾ।
ਹਾਂ, ਸਟੈਬਲਿਸ਼ ਪੂਰਾ ਵੱਡਾ ਵਧੀਆ ਵੱਡੇ ਵੱਡੇ ਪੱਧਰ ਤੇ ਹੀ ਕਰਤਾ।
ਹਾਂ, ਬਹੁਤ ਜ਼ਿਆਦਾ ਹਾਈਪ ਦਿੱਤੀ।
ਹਾਂ,
ਸਾਰੇ ਜਿਹੜੇ ਛੋਟੇ ਵੱਡੇ ਆਰਟਿਸਟ ਆ ਜਿਹੜੇ ਜਾਣੀ ਕਿ ਜਾਣਨ ਲੱਗ ਗਏ ਮੈਨੂੰ, ਹਨਾ, ਵੀ ਇਹ ਕੋਈ ਆਰਟਿਸਟ ਹੈਗਾ ਵਾ।
ਸਹੀ ਹੈ, ਸਹੀ ਹੈ। ਜਿਵੇਂ ਆਪਣੇ ਮੋਗੇ ਦੇ ਵਿੱਚ ਜਿਹੜਾ ਪਹਿਲਾਂ ਆਰਟਿਸਟ ਆਪਣੇ ਕੀ ਉਹਦਾ ਨਾਂ ਹੈਗਾ ਸੋ ਹਨਾ, ਸੋਨੂ ਹਨਾ, ਤੇ ਉਹਨਾਂ ਨੇ ਕਿੰਨਾ ਨਾਮ ਹਾਸਲ ਕੀਤਾ, ਜਿਵੇਂ ਉਹਨਾਂ ਦਾ ਨਾਮ ਕਾਮ ਹੈਗਾ, ਤੇ ਅੱਜ ਤੁਸੀਂ ਪੰਜਾਬੀ ਇੰਡਸਟਰੀ ਦੇ ਵਿੱਚ ਮੋਗੇ ਦਾ ਨਾਮ ਪੂਰਾ ਬਰੋਬਰ ਲੈ ਕੇ ਜਾ ਰਹੇ ਹੋ ਇੱਕ ਹਿਸਾਬ ਨਾਲ।
ਹੂੰ। ਸੋਨੂ, ਸੋਨੂ ਸੂਦ। ਹੂੰ ਹੂੰ ਜੀ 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 ਬਿਲਕੁਲ ਬਿਲਕੁਲ।
ਤੇ ਇਸ ਦੌਰਾਨ ਬਾਈ ਜੀ ਤੁਸੀਂ ਜਿਵੇਂ ਇਹਦੇ ਨਿਭਾਉਂਦੇ ਆ, ਤੁਸੀਂ ਫੈਮਿਲੀ ਨਾਲ ਵੀ ਆਈ?
ਫੈਮਿਲੀ ਨਾਲ ਵੀ ਪੂਰਾ ਟਾਈਮ ਦੇਈਦਾ ਜੀ, ਫੈਮਿਲੀ ਨੂੰ ਵੀ।
ਹਾਂ, ਨਹੀਂ ਕਈ ਕਈ ਵਾਰ ਹੁੰਦੇ ਆ ਨਾ ਵੀ ਜਿਹੜਾ ਬੰਦਾ ਇਸ ਤਰ੍ਹਾਂ ਦੀ ਫੀਲਡ ਦੇ ਵਿੱਚ ਹੁੰਦਾ ਬਿਜ਼ੀ ਬਹੁਤ ਹੁੰਦਾ ਸ਼ਡਿਊਲ।
ਜੀ ਨਹੀਂ, ਸਕੇਜੂਲ ਪਹਿਲਾਂ ਇਦਾਂ ਹੁੰਦਾ ਸੀਗਾ ਵੀ ਪਹਿਲਾਂ ਤਾਂ ਜ਼ਰੂਰ ਛੱਡਦੇ ਰਹੇ ਹੈਗੇ ਆ, ਹੁਣ ਹੁਣ ਉਹਨੂੰ ਮੈਨੇਜ ਕਰ ਲਈਦਾ।
ਹਾਂ, ਮੈਨੇਜ ਕਰ ਲਈਦਾ।
ਹਾਂ,
ਤੇ ਇਹ ਜਿਵੇਂ ਹੁਣ ਆ ਜਿਹੜਾ ਤੁਸੀਂ ਕਾਰੋਬਾਰ ਕਰਦੇ ਹੋ, ਇਹ ਸ਼ੌਂਕੀਆ ਹੀ ਜਾਂ ਪਰਿਵਾਰ ਪੱਖੀ?
ਨਹੀਂ, ਇਹ ਸਾਡਾ ਫੈਮਿਲੀ ਆ, ਹਾਂ, ਫੈਮਿਲੀ ਕਿੱਤਾ।
ਅੱਛਾ, ਕ- ਕਿੱਤਾ ਹੈਗਾ ਉਹ
ਸ਼ੁਰੂ ਤੋਂ ਹੀ ਯਾਨੀ ਕਿ ਇਹ ਕੰਮ ਕਰਦੇ ਆ ਰਹੇ ਆ, ਜਿਹੜੇ ਬਜ਼ੁਰਗਾਂ ਨੇ ਕੰਮ ਚਲਾਇਆ ਸੀਗਾ, ਉਸ ਤੋਂ ਬਾਅਦ 'ਚ ਫਿਰ ਆਪਾਂ ਇਹਨੂੰ ਸੰਭਾਲਿਆ।
ਇਸ ਨੂੰ ਹੀ?
ਮੈਨੂੰ ਹੁਣ ਵੀ ਜਿਹੜੇ ਕੋਆਰਡੀਨੇਟਰ ਆ ਜਿਹੜੇ ਮੈਨੂੰ ਕਹਿੰਦੇ ਵੀ ਅਮਰਿੰਦਰ ਜੀ ਤੁਸੀਂ MOGA ਛੱਡ ਕੇ ਉੱਥੇ ਆ ਜਾਓ ਵੀ ਤਾਂ ਵੀ
ਹਾਂ, ਵੀ ਤੁਹਾਡੀ ਵਧੀਆ ਉਹ ਹੋ ਜਾਊਗਾ ਵੀ ਇੱਥੇ ਕਰੈਕਟਰ ਵਾਧੂ ਮਿਲ ਜਾਣਗੇ ਜੀ।
ਹਾਂ ਹਾਂ ਵੀ ਸਾਡੇ ਕੋਲ ਕੰਮ ਭਲਾ ਰੋਜ਼ ਲਈ ਚੱਲੋ।
ਪ- ਹਾਂ,
ਮੈਂ ਕਿਹਾ ਮੈਂ ਕਿਹਾ ਜੀ ਨਹੀਂ ਵੀਰ, ਮੈਂ ਕਰੈਕਟਰ ਮੈਨੂੰ ਮਿਲੇ ਭਾਵੇਂ ਨਾ ਮਿਲੇ, ਪਰ ਮੈਂ ਉਹਦਾ ਜੱਦੀ ਪੁਸ਼ਤੀ ਕੰਮ ਨਹੀਂ ਛੱਡ ਸਕਦਾ, ਕਿਉਂਕਿ ਜੇ ਮੇਰੇ ਘਰੇ ਪੀਪੇ ਦੇ ਵਿੱਚ ਆਟਾ ਹੈਗਾ ਨਾ ਬਾਈ ਜੀ, ਤੇ ਕਰੈਕਟਰ ਮੈਨੂੰ ਤਾਂ ਹੀ ਸੋਭਦੇ ਆ।
ਇਹ ਬਹੁਤ ਵੱਡੀ ਗੱਲ ਹੈ ਜੀ। ਹਾਂ ਹਾਂ, ਸਹੀ ਹੈ,
ਹੁਣ ਇਹ ਤਾਂ ਹੈ ਨਹੀਂ ਮੈਂ ਇੱਥੇ ਕੰਮ ਛੱਡ ਕੇ ਉੱਥੇ ਬੈਠਾ ਤੇ ਘਰੇ ਜਵਾਕ ਭੁੱਖੇ ਬੈ- ਬੈਠੇ ਹੋਣ ਮੇਰੇ, ਹਨਾ।
ਇਹ ਬਹੁਤ ਵੱਡੀ ਗੱਲ ਹੈ। ਜਿਵੇਂ
ਤੇ ਸੋ ਜੇ ਮੈਂ ਇੱਥੇ ਪਹਿਲਾਂ ਪ੍ਰੈਫਰੈਂਸ ਮੇਰੀ ਕੰਮ ਨੂੰ ਹੁੰਦੀ ਆ, ਜਦੋਂ ਮੈਂ ਇੱਧਰੋਂ ਵਿਹਲਾ ਕੰਮ ਤੋਂ ਤੇ ਫਿਰ ਮੈਂ ਉੱਧਰ ਜਾਣਾ ਹੈਗਾ ਵੀ ਕੰਮ ਘੱਟ।
ਹਾਂ ਹਾਂ, ਉਹ ਸ਼ੌਂਕ ਵੀ ਪੂਰਾ ਜਾਂਦਾ ਵੀ ਵੀ ਕੰਮ ਵੀ ਇਨਕਮ ਵੀ ਹੋ ਜਾਂਦੀ ਆ।
ਹਾਂ, ਬਿਲਕੁਲ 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 ਬਿਲਕੁਲ।
ਤੇ ਬਾਕੀ ਗੱਲ ਮੈਂ ਦੇਖੀ ਆ ਵੀ ਜਿਵੇਂ ਹੁਣ ਅ, ਇੱਕ ਰੀਤ ਜੀ ਪਾਈ ਆਪਣੇ ਦੀਪ ਸਿੱਧੂ ਮੂਸੇ ਵਾਲੇ ਨੇ ਵੀ ਪਿੰਡਾਂ 'ਚ ਰਹਿਣ ਦੀ, ਸ਼ਹਿਰਾਂ 'ਚ ਆਪਦੇ ਇਲਾਕੇ ਦੇ ਵਿੱਚ ਰਹਿਣ ਦੀ, ਉਸੇ ਤਰ੍ਹਾਂ ਹੀ ਤੁਸੀਂ ਉਸ ਨੂੰ ਸਾਂਭਿਆ।
ਹੂੰ
ਜਿਵੇਂ ਗਿੱਲ ਦਾ ਵੀ ਆਪਦੇ ਪਿੰਡ ਨਾਲ ਹੀ ਜੁੜ ਕੇ ਜ਼ਿਆਦਾ ਕ- ਰਹਿੰਦਾ ਗਾ।
ਜੀ ਬਿਲਕੁਲ। ਹੂੰ
ਤੁਸੀਂ ਇਹ- ਇਸ ਚੀਜ਼ ਨੂੰ ਮ, ਅ, ਕਰਦੇ ਹੋ ਵੀ ਆਪਦੇ ਸ਼ਹਿਰ 'ਚ ਰਹੀਏ ਯਾਰ, ਵ- ਇਹਦੇ ਨਾਲ ਆਇਆ ਵੀ ਇੱਕ ਗੱਲ ਇਹ ਵੀ ਹੈ ਵੀ ਤੁਹਾਨੂੰ ਜੇ ਤੁਸੀਂ ਨਾਰਮਲ ਲਾਈਫ ਦੇ ਵਿੱਚ ਚਾਹੁੰਦੇ ਆ ਫੇਰ ਹੀ ਤੁਸੀਂ ਕਰੈਕਟਰ ਨਿਭਾ ਸਕਦੇ ਹੋ।
ਸ਼ਹਿਰ ਚ ਰਹੀਏ, ਸਹੀ ਗੱਲ। ਹੂੰ
ਤੇ ਬਾਈ ਜੀ ਹੋਰ ਤੁਸੀਂ ਕੋਈ ਗੱਲ ਕਹਿਣਾ ਚਾਹੁੰਦੇ ਹੋ? ਅੰਤ ਦੇ ਵਿੱਚ ਆਪਾਂ ਲੈ ਚੱਲਦੇ ਹਾਂ ਤੇ ਗੱਲ ਨੂੰ, ਤੇ ਜੋ ਭਵਿੱਖ ਦੇ ਵਿੱਚ ਜਾਂ ਆਉਣ ਵਾਲੇ ਪਿਛਲੇ ਸਮੇਂ ਦੇ ਦੌਰਾਨ ਤੁਸੀਂ ਕੋਈ ਐਕਸਪੀਰੀਅੰਸ ਹੋਵੇ ਉਹ ਸ਼ੇਅਰ ਕਰਨਾ ਚਾਹੁੰਦੇ ਹੋ?
ਪਰ ਐਕਸਪੀਰੀਅੰਸ ਤਾਂ ਜੀ ਜਿਹੜੇ ਆਡੀਅੰਸ ਸਾਡੀ ਜਿਹੜੀ ਸਭ ਤੋਂ ਵੱਡੀ ਐਕਸਪੀਰੀਅੰਸ ਹੁੰਦੀ ਆ, ਵੀ ਸਾਰੀ ਸਿਆਣੀ ਆ ਆਡੀਅੰਸ, ਆਪਾਂ ਇਹਨਾਂ ਨੂੰ ਕੀ ਦੱਸ ਸਕਦੇ, ਕੀ ਸਮਝਾ ਸਕਦੇ ਹੈਗੇ ਹਨਾ।
ਹਾਂਜੀ ਹਾਂਜੀ, ਦੱਸ ਸਕਦੇ ਹਾਂ, ਸਹੀ ਹੈ। ਹਾਂਜੀ ਹਾਂਜੀ
ਆਪਾਂ ਤਾਂ ਆਪ ਇਹਨਾਂ ਕੋਲੋਂ, ਵੀਰਾਂ ਕੋਲੋਂ, ਆਪਾਂ ਭੈਣਾਂ ਕੋਲੋਂ ਆਪਾਂ ਸਿੱਖਦੇ ਹਾਂ।
ਹਾਂਜੀ।
ਤੇ ਬਸ ਜਿਹੜੇ ਨਵੇਂ ਜਿਹੜੇ ਮੁੰਡੇ ਆਉਂਦੇ ਇਸ ਲਾਈਨ ਦੇ ਵਿੱਚ, ਤੇ ਬਸ ਉਹਨਾਂ ਲਈ ਸੁਝਾਅ ਇਹੀ ਆ ਵੀ ਮਿਹਨਤ ਕਰਕੇ ਅੱਗੇ ਆਓ, ਠੀਕ ਹੈ, ਸਿੱਖ ਕੇ ਅੱਗੇ ਆਓ।
ਹਾਂ ਹਾਂ, ਸਿੱਖ ਕੇ ਆਉਣਾ ਜ਼ਰੂਰੀ ਆ।
ਜ਼ਰੂਰੀ ਹੁੰਦਾ ਵੀ ਕਈ ਮੋਸਟਲੀ ਮੇਰੇ ਕੋਲ ਵੀ ਬਹੁਤ ਸਾਰੇ ਆਉਂਦੇ, ਬਾਈ ਜੀ ਕੰਮ ਸਾਨੂੰ ਬੜਾ ਸ਼ੌਂਕ ਆ, ਕਰੋ ਇੱਦਾਂ ਆਪਾਂ ਜਾਣਾ ਹੈਗਾ ਨਾ।
ਪੇਸ਼ੈਂਸ ਬਹੁਤ ਘੱਟ ਹੈ ਵੀ ਸਿੱਖਣ ਦੇ ਆ ਕਰਦੇ ਆ।
ਹਾਂ, ਤੇ ਪਰ ਵੀ ਉਹ ਕੀ ਹੁੰਦਾ ਵੀ ਜਾਂ ਤਾਂ ਫਿਰ ਵੀ ਪੈਸੇ ਵਾਲੇ ਪਾਸੋਂ ਵੀ ਅਸੀਂ ਪੈਸੇ ਦੇ ਦਿਆਂਗੇ ਸਾਨੂੰ ਰੋਲ ਮਿਲ ਜੇ, ਪੈਸੇ ਨਾਲ ਰੋਲ ਨਹੀਂ ਮਿਲਦੇ।
ਹਾਂ, ਇਹ ਤਾਂ ਵਰਕ ਨਹੀਂ ਆ।
ਤੇ ਹਾਂ, ਤੁਹਾਡੇ ਤੁਹਾਡੇ ਸਕਿੱਲ ਤੁਹਾਡੇ ਸਕਿੱਲ ਚਾਹੀਦਾ, ਸਕਿੱਲ 'ਚ ਤੁਹਾਡੇ ਜਾਨ ਚਾਹੀਦੀ ਹੈ ਤੇ ਤੁਹਾਡੀ ਐਕਟਿੰਗ ਦੇ ਵਿੱਚ ਜਾਨ ਚਾਹੀਦੀ ਹੈ, ਤੇ ਕੰਮ ਤੁਹਾਡੇ ਪ- ਪਿੱਛੇ ਪਿੱਛੇ ਭੱਜਾ ਹੋਊਗਾ, ਤੁਹਾਨੂੰ ਲੱਭਦੇ ਫਿਰਨਗੇ ਆਰਟਿਸਟ, ਫਿਲਮ ਵਾਲੇ ਵੀ ਆਰਟਿਸਟ ਆ ਹੈ ਕਿੱਥੇ।
ਹਾਂ, ਸਹੀ ਗੱਲ ਆ। ਉਹੀ ਤਾਂ ਗੱਲ ਆ ਵੀ ਤੁਸੀਂ ਵੀ ਦੇਖ ਲਓ ਪਿੰਡ ਇੱਥੇ ਸ਼ਹਿਰ ਦੇ ਵਿੱਚੋਂ ਨਾਰਮਲ ਲਾਈਫ ਦੇ ਵਿੱਚੋਂ ਗਏ ਆ ਕਿ ਹਾਸਲ ਤਾਂ ਹੀ ਕਰ ਸਕਦੇ ਜੇ ਵਰਕ ਕਰਨਗੇ, ਉਹਦੇ ਤੇ ਮਿਹਨਤ ਕਰਨਗੇ।
ਹਾਂ ਜੀ, ਹੂੰ
ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਇੱਕ ਪੇਸ਼ੈਂਸ ਦੀ ਕਮੀ ਹੈ ਕਿ ਉਹ ਸਿੱਖਣ ਦੀ ਕਦੀ ਇਹ ਵੀ ਆਉਣ ਵਾਲੇ ਜੇ ਕੋਈ ਕਰੈਕਟਰ ਕਹਿ ਵੀ ਦਿੱਤਾ ਵੀ ਇੰਨਾ ਘੰਟੇ ਕ ਉਹ 'ਚ ਸਿੱਖਣ 'ਚ ਵੀ ਟਾਈਮ ਲਾਉਂਦੇ ਆ ਲੱਗਦਾ।
ਜੀ, ਟਾਈਮ ਲੱਗਦਾ ਜੀ।
ਤੇ ਆਪਣੇ ਵਾਲੇ ਜਵਾਕ ਕਹਿੰਦੇ ਵੀ ਇੱਕਦਮ ਹੀ ਕੋਈ ਚੀਜ਼ ਬਣ ਕੇ ਜਿਵੇਂ ਜਿਵੇਂ ਪੀਜ਼ਾ ਡਿਲੀਵਰੀ ਵਾਲਾ ਕੰਮ ਹੁੰਦਾ ਵੀ ਇੱਕ ਪੰਜਾਂ ਮਿੰਟਾਂ 'ਚ ਬਣ ਕੇ ਆ ਜੇ।
ਮੈਂ ਇਹਦੀ ਉਦਾਹਰਨ ਨਾ ਮੈਂ ਇੱਦਾਂ ਕਹਿੰਦਾ, ਹੁਣ ਸੋਹੀ ਭਾਈ ਹੈ, ਸਰਦਾਰ ਸੋਹੀ ਭਾਜੀ ਹੈ ਨਾ, ਅੱਜ ਉਹ ਬੁਲੰਦੀਆਂ ਦੇ ਉੱਪਰ, ਅੱਜ ਉਹਨਾਂ ਦਾ ਸਾਡੀ ਫਿਲਮ ਇੰਡਸਟਰੀ ਵਿੱਚ ਨਾਂ ਸਾਡੇ ਬਹੁਤ ਹੀ ਸਤਿਕਾਰਯੋਗ ਆ, ਹਨਾ।
ਹਾਂਜੀ, ਸੋਈ ਹਾਂ ਮੈਂ ਸੁਣੀ ਹੈ। ਹਾਂਜੀ ਹਾਂਜੀ ਹਾਂਜੀ। ਹਾਂ
ਆਪਾਂ ਨੂੰ ਲੱਗਦਾ ਵੀ ਇਹਨੇ ਅੱਜ ਜਿਹੜੀ ਫਿਲਮ ਬਣਦੀ ਹੈ ਸਰਦਾਰ ਸੋਹੀ ਤੋਂ ਬਿਨਾਂ ਬਣ ਹੀ ਨਹੀਂ ਰਹੀ, ਪਰ ਸਰਦਾਰ ਸੋਹੀ ਦੀ ਪਿਛਲੀ ਸਟਰਗਲ ਵੀ ਤਾਂ ਆਪਾਂ ਦੇਖੀਏ ਨਾ, ਕਿੰਨੇ ਚਿਰ ਦੇ ਸ- ਉਹਨਾਂ ਨੇ ਸਾਰੀ ਉਮਰ ਉਹਨਾਂ ਨੇ ਇਸ ਫਿਲਮ ਇੰਡਸਟਰੀ ਨੂੰ ਦੇ ਦਿੱਤੀ ਹੈ।
ਹਾਂ ਹਾਂ। ਮੈਂ ਉਹਨਾਂ ਦੀ ਨਹੀਂ, ਮੈਂ ਦੇਖਿਆ ਗਾ ਉਹਨਾਂ ਨੇ ਪਹਿਲੀਆਂ ਚ ਇੱਕ ਪੀਏਯੂ ਚ ਫਿਲਮ ਆਈ ਸੀਗੀ, ਪੀਯੂ ਯੂਨੀਵਰਸਿਟੀ ਦੇ ਵਿੱਚ ਬਣਾਈ ਸੀ। ਇਹਨੇ ਇੱਕ ਕੁੜੀ ਦੇ ਚਾਚੇ ਦਾ ਰੋਲ ਕੀਤਾ ਸੀ ਉਦੋਂ, ਤੇ ਉਹਦੇ ਚ ਇੰਨਾ ਕੁ ਜਾ ਕੇ ਅੜਬ ਦਿਖਾਇਆ ਹੋਇਆ ਸੀ ਵੀ ਉਹ ਵੱਡੂ ਵੱਡੂ ਖਾਉ ਕਰਦਾ ਸੀਗਾ।
ਹੂੰ
ਤੇ ਉਹ ਆਪਾਂ ਹ- ਉਹਨਾਂ ਨੂੰ ਨੈਚੁਰਲ ਲਾਈਫ ਦੇ ਵਿੱਚ ਦੇਖੀਏ ਤਾਂ ਨਾਰਮਲ ਹੈ, ਤੇ ਉਹਨਾਂ ਦੇ ਕਰੈਕਟਰ ਹੀ ਇੰਨੇ ਸਟਰੋਂਗ ਦਿੱਤੇ ਹੋਏ ਆ।
ਨਹੀਂ, ਬਹੁਤ ਬਹੁਤ ਵਧੀਆ ਐਕਟਰ ਹੈ, ਬਹੁਤ ਹੀ ਬਾ ਕਮਾਲ ਐਕਟਰ ਆ ਉਹ।
ਹਾਂ
ਤੇ ਜਿਵੇਂ ਬਿਆਸੀ ਦੇ ਵਿੱਚ ਆਈ ਸੀਗੀ ਫਿਲਮ ਆਪਣੀ ਲੌਂਗ ਦਾ ਲਿਸ਼ਕਾਰਾ, ਇਹ ਉਦੋਂ ਬੰਬੇ ਸਟਰਗਲ ਕਰ ਰਹੇ ਸੀਗੇ ਤੇ ਬੰਬੇ ਤੋਂ ਉਹਨਾਂ ਨੇ ਉਦੋਂ ਅ, ਉੱਥੋਂ ਇਹਨਾਂ ਨੇ ਲੌਂਗ ਦਾ ਲਿਸ਼ਕਾਰਾ ਕੀਤੀ ਸੀਗੀ।
ਹਾਂ। ਹਾਂਜੀ। ਅੱਛਾ ਜੀ।
ਬਿਆਸੀ ਤੋਂ ਬਾਅਦ ਚ ਆ ਕੇ ਮੇਰਾ ਸ਼ਾਇਦ ਦੋ ਹਜ਼ਾਰ ਛੇ ਤੋਂ ਕਿ ਸੋਲਾਂ ਤੋਂ ਇੱਥੇ ਚੱਲੇ ਆ ਮੇਰਾ ਜੀ।
ਅੱਛਾ ਜੀ। ਤੇ ਦੇਖ ਲਓ ਵੀ ਉਹ ਕਿੱਥੋਂ ਕਿੱਥੇ ਆ ਗਏ ਤੇ ਵਾਰ ਦਾ ਕਿੱਡੇ ਕਿੱਡੀਆਂ ਫਿਲਮਾਂ ਕਰਕੇ bollywood ਚ ਤਾਂ ਪਹਿਲੀਆਂ ਦੇ ਗਏ ਹੋਏ ਆ ਉਹ।
ਹਾਂ,
ਅੱਜ ਆਪਾਂ ਨੇ ਲੋਕ ਜਾ ਕੇ ਪਹਿਲਾਂ ਪੱਟ ਤੇ ਥਾਪੀਆਂ ਮਾਰੀ ਜਾਂਦੇ ਆ।
ਜਿਵੇਂ ਜਿਵੇਂ ਸਿਆਣੇ ਕਹਿੰਦੇ ਰੋਮ ਇੱਕ ਦਿਨ 'ਚ ਨਹੀਂ ਸੀ ਬਣਿਆ ਹੈਗਾ, ਉਹਨੂੰ ਬਣਨ ਨੂੰ ਟਾਈਮ ਲੱਗਦਾ ਹੈਗਾ।
ਹਾਂ ਹਾਂ ਹਾਂ,
ਸੋ ਸਿੱਖ ਕੇ ਅੱਗੇ ਆਓ ਹਨਾ, ਤੇ ਬਸ ਇਹੀ ਆ ਆਪਣੀ ਗੱਲਾਂ ਬਾਤਾਂ।
ਸਹੀ ਗੱਲ ਆ ਜੀ। ਤੇ ਇੰਨੀਆਂ ਗੱਲਾਂ ਦਾ ਖਿਮਾ ਦਾ ਜਾਚਕ ਮੈਂ ਤੁਹਾਡਾ Jaggi khai wala। ਬਾਈ ਜੀ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਬਾਈ ਜੀ ਦੇ ਨਾਲ ਅੱਜ ਸਮਾਂ ਕਹਦੀਏ ਮੋਗੇ ਦੇ ਵਿੱਚ ਆਏ ਸੀ ਤੇ ਬਾਈ ਜੀ ਨਾਲ ਬਹੁਤ ਸੋਹਣੀਆਂ ਗੱਲਾਂ ਹੋਈਆਂ ਇਹਨਾਂ ਦੀ ਜ਼ਿੰਦਗੀ ਬਾਰੇ ਤੇ ਇਹਨਾਂ ਦੇ ਫਿਲਮੀ ਲਾਈਨ ਦੇ ਬਾਰੇ। ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ ਬਾਈ ਜੀ?
ਜੱਗੀ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ ਤੇ ਦਰਸ਼ਕਾਂ ਦਾ ਮੈਂ ਸਭ ਤੋਂ ਵੱਧ ਰਿਣੀ ਆ, ਧੰਨਵਾਦ ਕਰਦਾ, ਤੁਸੀਂ ਸਾਡੀਆਂ ਗੱਲਾਂ ਬਾਤਾਂ ਨੂੰ ਸੁਣਿਆ, ਆਨੰਦ ਮਾਣਿਆ।
ਤੇ ਦੋਸਤੋ, ਮੈਂ ਇਹ ਕਹਿਣਾ ਚਾਹੁੰਦਾ ਵੀ ਕਮੈਂਟਾਂ ਦੇ ਵਿੱਚ ਜਰੂਰ ਲਿਖੋ ਬਾਈ ਜੀ ਦੀਆਂ ਕਿਹੜੀਆਂ-ਕਿਹੜੀਆਂ ਫਿਲਮਾਂ ਤੁਸੀਂ ਦੇਖੀਆਂ, ਜਿਨ੍ਹਾਂ 'ਚ ਕਰੈਕਟਰ ਦੇਖਿਆ ਕੋਈ, ਤੇ ਉਹਨਾਂ ਦੇ ਬਾਰੇ ਤੁਸੀਂ ਕਮੈਂਟਾਂ ਦੇ ਵਿੱਚ ਜਰੂਰ ਜਵਾਬ ਦਿਓ। ਮੈਂ ਤੁਹਾਡਾ Jaggi khai wala, ਸਤਿ ਸ਼੍ਰੀ ਅਕਾਲ ਜੀ।